ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਆਣ ਕੇ ਆਪਾਂ ਨੂੰ ਕੋਈ ਪੰਜਾਬੀ ਘਰ ਬਣਿਆ, ਪੰਜਾਬੀ ਢਾਬਾ ਮਿਲਿਆ। ਸਵੇਰ ਦਾ ਟਾਈਮ 8:30 ਦਾ, ਉਹ ਸਾਹਮਣੇ ਸਮੁੰਦਰ ਦੀਆਂ ਲਹਿਰਾਂ ਤੇ ਪਾਣੀ ਦੀ ਆਵਾਜ਼ ਐਵੇਂ ਆਉਂਦੀ ਹੈ ਜਿਵੇਂ ਰਾਤ ਨੂੰ ਹਨੇਰੀ ਚੱਲਦੀ ਹੁੰਦੀ ਨਾ ਆਪਣੇ, ਤੇਜ਼ ਹਨੇਰੀ ਚੱਲਦੀ, ਉਵੇਂ ਦੀ ਆਵਾਜ਼ ਆਉਂਦੀ। ਇੱਥੇ ਲਾਇਆ ਹੋਇਆ ਆਪਾਂ ਟੈਂਟ। ਹੁਣ ਟੈਂਟ ਦੇ ਵਿੱਚੋਂ ਸਮਾਨ ਚੱਕਦੇ ਪਏ ਆ ਤੇ ਇਹ ਖੜ੍ਹਿਆ ਆਪਣਾ ਸਾਈਕਲ ਇੱਧਰ। ਹੁਣ ਪੋਹਾ ਬਣਾਇਆ ਆਂਟੀ ਹੋਰਾਂ ਨੇ ਆਪਣੇ ਵਾਸਤੇ। ਪੋਹਾ ਖਾ ਕੇ ਸਮਾਨ ਪੈਕ ਕਰਕੇ ਤੇ ਸਫ਼ਰ ਨੂੰ ਅੱਗੇ ਖਿੱਚਾਂਗੇ। ਇਹ ਘਰ ਹੈ, ਇਹਨਾਂ ਨੇ ਆਪਣੀ ਬਹੁਤ ਮਦਦ ਕੀਤੀ।
अरे, ऐसे नहीं बेटा, ऐसे नहीं बोलने का।
Thank you aunty, thank you. ਬਹੁਤ ਮਦਦ ਕੀਤੀ ਆਪਣੀ ਵਿਚਾਰਿਆਂ ਨੇ ਰਹਿਣ ਵਾਸਤੇ। ਪਹਿਲਾਂ ਉੱਥੇ ਟੈਂਟ ਲਾਉਣ ਲੱਗੇ, ਫਿਰ ਕਹਿੰਦੇ ਨਹੀਂ, ਇੱਥੇ ਸੱਪ ਸੁੱਪ ਹੁੰਦੇ ਨੇ, ਤੁਸੀਂ ਇੱਥੇ ਟੈਂਟ ਲਾ ਲਓ। ਪੋਹਾ ਖਾ ਕੇ ਤੇ ਸਫ਼ਰ ਨੂੰ ਆਪਾਂ ਅੱਗੇ ਖਿੱਚਾਂਗੇ। ਇਹ ਆ ਘਰ ਜਿੱਥੇ ਆਪਾਂ ਰੁਕੇ ਸੀ। ਪੂਰਾ ਲੱਕੜ ਦਾ ਬਣਿਆ ਆ ਤੇ ਬਹੁਤ ਸੋਹਣੇ ਅੰਦਰ ਕਮਰੇ ਆ। ਇੱਥੇ ਆਪਣਾ ਲੱਗਦਾ ਰਿਹਾ ਟੈਂਟ। ਸਾਈਕਲ ਆਪਣਾ ਇਸ ਟਾਈਮ ਰੈਡੀ ਹੋ ਚੁੱਕਾ ਹੈ। ਤੇ ਹੁਣ ਆਪਾਂ ਅੱਗੇ ਵਧਾਂਗੇ goa ਵਾਲੀ ਸਾਈਡ। ਤੇ ਸਵੇਰੇ ਨਾਸ਼ਤਾ ਨੂਸ਼ਤਾ ਕਰਦੇ ਆ, ਤਿਆਰੀ ਤੂਰੀ ਹੁੰਦਿਆਂ ਹਮੇਸ਼ਾ ਜਦੋਂ ਆਪਾਂ ਟੂਰ 'ਤੇ ਰਹਿੰਦੇ ਨਾ ਟਾਈਮ ਲੱਗ ਜਾਂਦਾ ਜਿੰਨਾ ਮਰਜ਼ੀ, ਕਿਉਂਕਿ ਵੀਡੀਓ ਪੋਸਟ ਕਰਨਾ ਉਹਦੇ 'ਤੇ ਵੀ ਟਾਈਮ ਬਹੁਤ ਲੱਗ ਜਾਂਦਾ, ਐਡਿਟ ਕਰਨਾ। ਤਿਆਰੀ ਹੋ ਚੁੱਕੀ ਹੈ, ਹੁਣ ਆਪਾਂ ਚੱਲਦੇ ਹਾਂ। ਆਪਾਂ ਨਿਕਲੇ ਹੋਏ ਆ Punjab to kerla ਸਫ਼ਰ 'ਤੇ ਸਾਈਕਲ 'ਤੇ, ਤੇ 2 ਦਿਨ ਤੋਂ ਆਪਾਂ malvan ਸ਼ਹਿਰ ਦੇ ਵਿੱਚ ਰੁਕੇ ਹੋਏ ਸੀ ਬੀਚ ਦੇ ਉੱਪਰ। ਇਹ ਆਪਾਂ ਨੂੰ ਪਰਿਵਾਰ ਮਿਲਿਆ। ਇੱਥੋਂ ਦੇ ਲੋਕ ਵਾਕਈ ਜਿਹੜਾ ਨਾ ਪੈਸੇ ਨੂੰ ਨਹੀਂ ਪਿਆਰ ਨੂੰ ਅਹਿਮੀਅਤ ਦਿੰਦੇ ਆ, ਇਨਸਾਨੀਅਤ ਨੂੰ ਅਹਿਮੀਅਤ ਦਿੰਦੇ ਆ। ਤੇ ਆਪਣਾ ਇਹਨਾਂ ਨੇ ਟੈਂਟ ਆਪਣੇ ਘਰ ਦੇ ਵਿੱਚ ਹੀ ਲਗਵਾਇਆ। ਇੰਨੀ ਜ਼ਿਆਦਾ ਇੱਜ਼ਤ, ਇੰਨੀ ਜ਼ਿਆਦਾ ਕੇਅਰ, ਮੈਂ ਕਹਿੰਦਾ ਵੀ ਆਪਣਾ ਆਪਦਾ ਖੁਦ ਦਾ ਨਹੀਂ ਕਰ ਸਕਦਾ ਜਿੰਨੀ ਇਹਨਾਂ ਨੇ ਇੰਨੀ ਦੂਰ ਆ ਕੇ ਆਪਣੀ ਕੀਤੀ। ਹੁਣ ਆਪਾਂ ਇੱਥੋਂ ਸਫ਼ਰ ਨੂੰ ਅੱਗੇ ਖਿੱਚਾਂਗੇ, ਪਰ ਦਿਲ ਜਾਣ ਨੂੰ ਕਰਦਾ ਨਹੀਂ ਗਾ, ਕਿਉਂਕਿ ਪਿਆਰ ਇੰਨਾ ਜ਼ਿਆਦਾ, ਰਿਸਪੈਕਟ ਇੰਨੀ ਜ਼ਿਆਦਾ, ਇਨਸਾਨੀਅਤ ਇੰਨੀ ਜ਼ਿਆਦਾ। ਤੇ ਇਹਨਾਂ ਨੂੰ ਮਿਲ ਕੇ ਹੁਣ ਆਪਾਂ ਆਪਣੇ ਆਪਣੇ ਸਫ਼ਰ ਦੀ ਅੱਗੇ ਕਰਾਂਗੇ ਸ਼ੁਰੂਆਤ। ਨਮਸਤੇ ਆਂਟੀ, ਮੈਂ ਚਲਤਾ। ਅੰਕਲ ਨਮਸਤੇ। ਓਕੇ ਦੀਦੀ, ਸਤਿ ਸ਼੍ਰੀ ਅਕਾਲ।
बहुत अच्छा लगा इनसे मिलके और बहुत ही अच्छे हैं। 2 दिन थे हमारे पास, एकदम प्यार से फुल घूम के। और उनको सब्सक्राइब ज़रूर करना, लाइक ज़रूर करना और फॉलो ज़रूर करना है। और अच्छे से एकदम मस्त पे कि यहाँ पे इंजॉय किया उन्होंने। हमारे घर पे भी आप ज़रूर विजिट कर दीजिए। malvan से मानसी। Thank you.
Okay, thank you. ਸਤਿ ਸ਼੍ਰੀ ਅਕਾਲ।
चलो।
ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ, ਬਾਏ। Okay bye. ਵੇਖੋ ਪਿਆਰ ਕਿੰਨਾ ਕਿੰਨਾ ਵਧੀਆ, ਕਿੰਨੇ ਵਧੀਆ ਲੋਕ ਨੇ ਯਾਰ। ਘਰ ਦੇ ਸਾਹਮਣੇ ਇਹਨਾਂ ਦੇ ਜਿੱਥੇ ਆਪਾਂ ਰੁਕੇ ਆ ਤੇ ਆਹ ਬੀਚ ਹੈਗੀ ਹੈ, ਜਿਹਨੂੰ ਕਹਿੰਦੇ ਚੋਲਾ ਬੀਚ ਤੇ malvan ਸ਼ਹਿਰ। ਤੇ ਆਹ ਸਵੇਰ ਦਾ ਟਾਈਮ ਵੇਖੋ, ਸਾਰੇ ਐਕਟੀਵਿਟੀਆਂ ਕਰਵਾਉਣ ਵਾਸਤੇ ਅੰਦਰ ਸਮੁੰਦਰ ਦੇ ਵਿੱਚ ਲੈ ਗਏ ਨੇ। ਤੇ ਇੱਥੇ ਸਕੂਬਾ ਵੀ ਹੁੰਦੀ ਆ, ਹਰ ਤਰ੍ਹਾਂ ਦੀ ਲਗਭਗ ਐਕਟੀਵਿਟੀ ਇੱਥੇ ਹੁੰਦੀ ਆ। ਬੀਚ ਦੇ ਦੁਆਲੇ ਦੁਆਲੇ ਹੋਟਲ ਨੇ, ਕਿਨਾਰੇ ਦੇ ਹੋਟਲ ਨੇ, ਸਾਹਮਣੇ ਬੀਚ।
ਆਪਣਾ malvan ਤੋਂ ਇਸ ਰੋਡ ਤੇ ਜਾ ਰਹੇ ਸੀ goa ਵਾਲੀ ਸਾਈਡ ਨੂੰ। ਰਸਤੇ 'ਚ ਜਾਂਦੇ ਆਪਾਂ ਨੂੰ ਨਾ ਖਾਲਸਾ ਪੰਜਾਬੀ ਢਾਬਾ ਵੇਖਣ ਨੂੰ ਮਿਲਿਆ ਤੇ ਮੈਂ ਜਾ ਰਿਹਾ ਸੀ ਤੇ ਬਾਈ ਜੀ ਹੁਣਾਂ ਨੇ ਆਪਾਂ ਨੂੰ ਆਵਾਜ਼ ਮਾਰੀ ਤੇ ਕਹਿੰਦੇ ਆ ਜਾਓ। ਤੇ ਬਾਕੀ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਆਣ ਕੇ ਆਪਾਂ ਨੂੰ ਕੋਈ ਪੰਜਾਬੀ ਘਰ ਬਣਿਆ, ਪੰਜਾਬੀ ਢਾਬਾ ਮਿਲਿਆ। ਤੇ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਸਾਈਕਲ ਇੱਥੇ ਖਿਲਾਰ ਲਿਆ ਤੇ ਬਾਈ ਜੀ ਹੁਣਾਂ ਨੂੰ ਦੱਸਣਗੇ ਵੀ ਕਿੰਨੇ ਕੁ ਟਾਈਮ ਤੇ ਆਪਾਂ ਇੱਥੇ ਕੰਮ ਸਟਾਰਟ ਕੀਤਾ ਆ।
ਹੋਰ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਵਧੀਆ।
ਠੀਕ ਠਾਕ ਹੋ?
ਹਾਂਜੀ, ਵਧੀਆ।
ਹੋਰ ਭਾਜੀ, ਬੜੀ ਖੁਸ਼ੀ ਹੋਈ ਆ ਵੀ ਇਸ ਜਗ੍ਹਾ ਤੇ ਕੋਈ ਪੰਜਾਬੀ ਢਾਬਾ ਦੇਖਿਆ।
ਮਹਾਰਾਜ ਭਾਜੀ, ਤੁਹਾਨੂੰ ਵੀ ਦੇਖ ਕੇ ਬਹੁਤ ਖੁਸ਼ੀ ਹੋਈ, ਤੁਸੀਂ ਸਾਈਕਲ 'ਤੇ ਆਏ ਆ ਐਡੀ ਦੂਰੋਂ ਚੱਲ ਕੇ। ਤੁਹਾਡੇ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਵੀ ਸਾਡਾ ਪੰਜਾਬੀ ਭਰਾ ਆਇਆ ਐਡੀ ਦੂਰੋਂ ਚੱਲ ਕੇ ਯਾਰ।
ਤੇ ਕੀ ਨਾਮ ਹੈ ਆਪਣਾ ਜੀ?
ਹੋਰ ਸੁਣਾਓ? ਬਲਜਿੰਦਰ ਸਿੰਘ ਜੀ।
ਤੇ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਅਸੀਂ ਜੀ ਲੋਹੀਆਂ ਤੋਂ ਭਾਜੀ।
ਅੱਛਾ ਜੀ।
ਲੋਹੀਆਂ ਤੋਂ, ਕਹਿਣ ਦਾ ਮਤਲਬ ਸ਼ਾਹਕੋਟ ਪਿੰਡ ਆ ਆਪਣਾ।
ਠੀਕ ਹੈ ਜੀ।
ਅਤੇ ਇੱਥੇ malvan ਜੇ ਹੋ ਗਏ ਆ 6-7 ਮਹੀਨੇ ਹੋਟਲ ਕੀਤੇ ਨੂੰ।
ਠੀਕ ਹੈ ਜੀ।
ਵਧੀਆ ਰਿਸਪੋਂਸ ਲੋਕਾਂ ਦਾ ਇੱਥੇ, ਬਹੁਤ ਵਧੀਆ ਲੋਕ ਆ ਇੱਥੋਂ ਦੇ।
ਠੀਕ ਹੈ ਜੀ।
ਇੱਥੋਂ ਦੇ ਲੋਕੀ ਬਈ ਨਾ ਤਾਂ ਕੋਈ ਕਿਸੇ ਨੂੰ ਤੰਗ ਪਰੇਸ਼ਾਨ ਕਰਦਾ, ਵਧੀਆ ਆਪਦੀ ਇੰਜੋਏ ਕਰਦੇ ਆ।
ਠੀਕ ਹੈ ਜੀ।
ਬਾਹਰੋਂ ਵੀ ਟੂਰਿਸਟ ਆਉਂਦਾ, ਬਹੁਤ ਵਧੀਆ ਟੂਰਿਸਟ ਆ। ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਅੱਜ ਤੱਕ ਨਹੀਂ ਆਈ। ਬਹੁਤ ਵਧੀਆ ਲੋਕੀ ਆ ਇੱਥੇ। ਤੁਸੀਂ ਰਾਤ ਨੂੰ ਭਾਵੇਂ ਤੁਸੀਂ ਕੋਈ ਵੀ ਚੀਜ਼ ਬਾਹਰ ਰੱਖ ਦਿਓ, ਰੋਡ ਦੇ ਉੱਪਰ ਖੜ੍ਹੀ ਕਰ ਦਿਓ, ਤੁਹਾਡੀ ਕੋਈ ਕਿਸੇ ਤਰ੍ਹਾਂ ਦੀ ਚੋਰੀ ਨਹੀਂ। ਸਾਰੇ ਲਾਗੇ ਲਾਗੇ ਰਾਤ ਨੂੰ ਖੁੱਲ੍ਹੇ ਰਹਿੰਦੇ ਕੋਈ।
ਇਹੀ ਮੈਂ malvan 'ਚ 2 ਦਿਨ ਰਿਹਾ ਨਾ ਤੇ ਉੱਥੇ ਵੇਖਿਆ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਮਤਲਬ ਹੈਲਪਫੁਲ, ਬੜੇ ਚੰਗੇ ਲੋਕ ਨੇ ਇੱਧਰ ਦੇ।
ਨਹੀਂ ਨਹੀਂ ਭਾਜੀ, ਇੱਥੇ ਤੁਸੀਂ ਆਉਂਗੇ, ਤੁਸੀਂ ਦੱਸਿਆ ਪਹਿਲੀ ਗੱਲ ਪੰਜਾਬੀ ਲੋਕੀ ਨੂੰ ਉੱਦਾਂ ਹੀ ਲੋਕੀ ਇੱਥੇ ਬਹੁਤ ਵਧੀਆ ਮਤਲਬ ਬੁਲਾਉਂਦੇ ਚਲਾਉਂਦੇ ਆ ਅਤੇ ਬਾਕੀ ਕਲਚਰ ਬਹੁਤ ਵਧੀਆ।
ਹਾਂਜੀ ਹਾਂਜੀ ਹਾਂ। ਹੁਣ ਕੰਮ ਜਿਹੜਾ ਹੋਟਲ ਦਾ ਕੰਮ ਸਟਾਰਟ ਕੀਤੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਪੰਜਾਬੀ ਢਾਬੇ ਦਾ?
ਭਾਜੀ, ਇਹ ਕੰਮ ਸਟਾਰਟ ਮੈਂ ਤੀਸਰੇ ਮਹੀਨੇ ਤੋਂ ਕੀਤਾ ਸੀ ਬਿਲਡਿੰਗ ਦਾ ਚਾਲੂ ਕਰਨ ਤੋਂ ਬਾਅਦ 'ਚ।
ਅੱਛਾ ਜੀ।
ਇਹ ਹੁਣ ਮੰਨ ਲਾ ਉਹ ਇਸ ਟਾਈਮ 3 ਮਹੀਨੇ ਹੋ ਚੱਲੇ ਨੂੰ ਚਾਲੂ ਕੀਤੇ ਨੂੰ ਹੋਟਲ ਦੁਬਾਰਾ ਤੋਂ ਨੂੰ, ਠੀਕ ਹੈ ਨੀ।
ਠੀਕ ਹੈ ਜੀ।
ਬਹੁਤ ਵਧੀਆ ਰਿਸਪੋਂਸ ਲੋਕਾਂ ਦਾ ਇੱਥੋਂ ਦਾ।
ਠੀਕ ਹੈ।
ਅਤੇ ਇੱਥੋਂ ਦਾ ਜਿੱਦਾਂ ਆਪਾਂ ਢਾਬੇ ਟਾਈਪ 'ਤੇ ਬਣਾਇਆ, ਲੋਕਾਂ ਦੇ ਇੱਥੇ ਹੋਟਲ ਬਹੁਤ ਬਹੁਤ ਵਧੀਆ ਵਧੀਆ ਆਪਾਂ ਢਾਬੇ ਟਾਈਪ 'ਤੇ ਹੀ ਬਣਾਇਆ ਵਾ, ਲੋਕੀ ਇਹਨੂੰ ਬੜਾ ਪਸੰਦ ਕਰਦੇ ਆ ਅੱਜ ਦੇ ਟਾਈਮ 'ਤੇ।
ਹਾਂਜੀ ਹਾਂਜੀ। ਠੀਕ ਹੈ। ਤਾਂ ਇੱਥੇ ਇਹ ਹੋਰ ਬਣਾ ਰਹੇ ਤੁਸੀਂ ਇਸ ਜਗ੍ਹਾ 'ਤੇ?
ਇਹ ਭਾਜੀ ਦੇਖੋ ਜੀ, ਇਹ ਨਾ ਆਪਣੇ ਇੱਥੇ ਮੱਛੀ ਦੀ ਬਹੁਤ ਡਿਮਾਂਡ ਆ, ਕਿਉਂ ਲੋਕੀ ਇੱਥੇ malvan ਦੇ ਵਿੱਚ ਮੱਛੀ ਖਾਣ ਵਾਸਤੇ ਜ਼ਿਆਦਾ।
ਹਾਂ ਹਾਂ, ਮੱਛੀ ਦਾ ਤਾਂ ਇੱਥੋਂ ਦੀ ਬਹੁਤ ਸਪੈਸ਼ਲ ਮੰਨੀ ਜਾਂਦੀ ਹੈ।
ਹਾਂ, ਇਹ ਮੱਛੀ ਖਾਣ ਵਾਸਤੇ ਆਉਂਦੇ ਲੋਕੀ। ਅਸੀਂ ਤਾਂ ਬਣਾ ਕੇ ਰਾਜੀ ਨਹੀਂ ਸੀਗੇ, ਪਰ ਫਿਰ ਲੋਕਾਂ ਦੀ ਡਿਮਾਂਡ ਜ਼ਿਆਦਾ ਸੀਗੀ, ਇਸ ਕਰਕੇ ਅਸੀਂ ਹੁਣ ਬਣਾਉਣਾ ਚਾਲੂ ਕੀਤਾ ਹੈ।
ਅੱਛਾ ਜੀ।
ਬਸ ਥੋੜ੍ਹਾ ਕੰਮ ਰਹਿ ਗਿਆ ਵਾ ਬਾਕੀ। ਹੁਣ ਕਹਿਣ ਦਾ ਮਤਲਬ ਚਾਲੂ ਕੀਤਾ ਹੈ ਕੰਮ, ਉਹਦਾ 15 ਦਿਨਾਂ ਦੇ ਵਿੱਚ ਵਿੱਚ ਅਸੀਂ ਚਾਲੂ ਕਰਾਂਗੇ। ਆਹ ਉਹਨੂੰ ਕਿਚਨ ਅੱਡ ਬਣਾਇਆ ਇੱਧਰ।
ਅੱਛਾ, ਇੱਥੇ ਮਤਲਬ ਜਿਹੜਾ ਮੱਛੀ ਜਿਹੜੀ ਤਿਆਰ ਕੀਤੀ ਜਾਏਗੀ, ਇੱਥੇ ਇਹਨਾਂ ਦੀ ਰਸੋਈ ਵੱਖਰੀ ਬਣਾ ਦਿੱਤੀ ਹੈ ਤੁਸੀਂ।
ਹਾਂ ਹਾਂ,
ਠੀਕ।
ਇਸ ਕਰਕੇ ਨੋਨ ਵੈਜ ਦਾ ਅੱਡ ਕਰਤਾ ਕਿ ਉਹਦੇ ਮੱਛੀ ਦੀ ਜਿਹੜੀ ਬਾਸ ਹੁੰਦੀ ਨਾ, ਬਰਤਨਾਂ 'ਚ ਜਾਂਦੀ ਨਹੀਂ।
ਹਾਂਜੀ ਹਾਂਜੀ।
ਇਸ ਕਰਕੇ ਇਹਦਾ ਅੱਡ ਕਰਤਾ। ਉੱਥੇ ਆਪਣਾ ਅੱਗੇ ਜਿਹੜਾ ਵੀ ਆ, ਉਹ ਆਪਣਾ ਥੋੜ੍ਹਾ ਜਿਹਾ ਵੈਜ ਦਾ ਜ਼ਿਆਦਾ ਚੱਲਦਾ ਵਾ।
ਹਾਂ, ਵੈਜ ਮਤਲਬ ਇੱਥੇ ਬਣਾਉਣ ਵਾਲਾ ਸਟਾਫ ਵੱਖਰਾ ਹੀ ਹੋਏਗਾ ਤੇ ਵੱਖਰੇ ਭਾਂਡੇ ਭੁੰਡੇ ਟੋਟਲ ਵੱਖਰੇ ਹੋਣਗੇ।
ਹਾਂ, ਸਭ ਟੋਟਲ ਟੋਟਲ ਵੱਖਰਾ, ਟੋਟਲ ਵੱਖਰਾ। ਠੀਕ ਹੈ। ਇਹ ਪਿੱਛੇ ਆ ਜਿਹੜੀ ਪਾਰਕਿੰਗ ਭਾਜੀ ਇੱਧਰ ਆਪਣੇ ਕੋਲ, ਇੱਧਰ ਗੱਲ ਬਣਾ ਰਹੇ ਬੱਚੇ।
ਠੀਕ ਹੈ ਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਵਧੀਆ ਜੀ, ਵਧੀਆ।
ਕੀ ਨਾਮ ਆਪਣਾ ਜੀ?
ਹਰਮਨ ਜੀ।
ਹਰਮਨ। ਇਹ ਤੁਹਾਡੇ ਤੁਹਾਡੇ ਪਾਪਾ ਜੀ?
ਪਾਪਾ ਜੀ ਮੇਰੇ। ਹਾਂਜੀ।
ਠੀਕ ਹੈ, ਠੀਕ ਹੈ।
ਇਹ ਵੀ ਗਾਰਡਨ ਪੂਰਾ ਵਾ, ਇਹਦੇ ਵਿੱਚ ਆਪਾਂ ਅੱਗੇ ਉਹ ਪਾਰਕ ਬਣਾਵਾਂਗੇ ਥੱਲੇ।
ਠੀਕ ਹੈ। ਠੀਕ ਹੈ।
ਬਾਕੀ ਸਾਡੇ ਪੌਦੇ ਲਾ ਤੇ ਇੱਥੇ ਇਹਦੇ ਵਿੱਚ ਸ਼ੈੱਡ ਪੈਣਾ ਅੱਜ ਪੂਰਾ ਲੰਬਾ।
ਠੀਕ ਹੈ।
ਇਹਦੇ ਵਿੱਚ ਇੱਧਰ ਲੋਕਾਂ ਦੇ ਰਹਿਣ ਰੂਹਣ ਵਾਸਤੇ, ਜਿੱਦਾਂ ਕੋਈ ਬਾਹਰੋਂ ਆਉਂਦੇ ਟੂਰਿਸਟ ਵਾਸਤੇ, ਉਹਨਾਂ ਵਾਸਤੇ ਚੱਲੀ ਜਾਂਦਾ ਕੰਮ ਹਜੇ।
ਠੀਕ ਹੈ। ਠੀਕ ਹੈ। ਠੀਕ ਹੈ। ਮਤਲਬ ਸਾਫ ਸੁਥਰਾ ਪੂਰਾ ਹੈ, ਨਹੀਂ ਤਾਂ ਆਮ ਆਪਾਂ ਵੇਖਦੇ।
ਭਾਜੀ ਡੇਲੀ ਕਲੀਨ ਕਰਨਾ ਪੈਂਦਾ ਇੱਥੋਂ ਦੀ, ਜਿਹੜੇ ਆ ਫਰੂਟ ਵਿਭਾਗ ਵਾਲੇ ਨਾ, ਬਹੁਤ ਕਹਿਣ ਦਾ ਮਤਲਬ ਸਖਤ ਆ।
ਹਾਂਜੀ।
ਤੀਜੇ ਚੌਥੇ ਦਿਨ ਇੱਥੇ ਆਣ ਕੇ ਚੈੱਕ ਕਰਦੇ ਹੋ ਹਰੇਕ ਚੀਜ਼ ਨੂੰ। ਤੁਸੀਂ ਪਲੇਟ ਦੇ ਉੱਪਰ ਵੀ ਮਾੜਾ ਜਿਹੀ ਚੀਜ਼ ਰਹਿ ਗਈ ਕਿਤੇ ਦੇਖ ਕੇ ਨਾ ਉਹਨਾਂ ਨੂੰ।
ਜਿਹੜੇ ਫੂਡ ਵਿਭਾਗ ਵਾਲੇ ਇੱਥੇ ਚੈਕਿੰਗ ਕਰਦੇ ਹੀ ਰਹਿੰਦੇ ਆ।
ਤੀਜੇ ਚੌਥੇ ਤੇ ਪੰਜਵੇਂ ਦਿਨ ਕੋਈ ਪਤਾ ਨਹੀਂ ਕਿਹੜੇ ਮੌਕੇ ਉਹਨਾਂ ਦੀ ਗੱਡੀ ਆਉਣੀ ਆ, ਉਹਨਾਂ ਚੈੱਕ ਕਰਨਾ, ਪੂਰਾ ਕਲੀਨ ਕਰਨਾ ਪੈਂਦਾ ਡੇਲੀ, ਮਾਰ ਕੇ ਸਰਫ ਡੇਲੀ ਪੋਚਾ ਮਾਰਨਾ, ਸਵੇਰੇ ਸ਼ਾਮ ਤਿੰਨ ਵਾਰੀ ਕਲੀਨ ਕਰਨਾ ਪੈਂਦਾ।
ਮਤਲਬ ਪ੍ਰੋਪਰ ਇੱਥੇ ਚੈਕਿੰਗ ਹੁੰਦੀ ਹੀ ਹੁੰਦੀ ਹੈ ਸਾਰੇ, ਕੋਈ ਵੀ ਇੱਥੇ ਰੈਸਟੋਰੈਂਟ ਤੇ ਉਹਦੀ ਚੈਕਿੰਗ ਹੋਣੀ ਹੋਣੀ ਹੈ।
ਹੁੰਦੀ ਹੁੰਦੀ ਬਿਲਕੁਲ, ਹਾਂ ਹਾਂ, ਕੋਈ ਵੀ ਹੈ।
ਠੀਕ ਹੈ।
ਆਹ ਦੇਖੋ ਜੀ, ਫੈਮਿਲੀ ਰੂਮ ਆ।
ਠੀਕ ਹੈ ਜੀ।
ਇਹ ਮੰਨ ਲਾ ਫੈਮਿਲੀ ਵਾਸਤੇ ਵਧੀਆ, ਇੱਥੇ ਲੋਕੀ ਆਉਂਦੇ ਆ ਜਿੱਦਾਂ ਫੈਮਿਲੀ ਵਾਲੇ ਚੰਗੇ ਬੰਦੇ ਵਧੀਆ VIP ਉਹਨਾਂ ਵਾਸਤੇ ਆ।
ਅੱਛਾ, VIP ਵਾਸਤੇ ਬਣਾਇਆ ਆ।
ਹਾਂਜੀ ਹਾਂਜੀ।
ਤੇ ਇੱਥੇ ਜਿਹੜਾ ਮੰਨ ਲਓ, ਸਤਿ ਸ਼੍ਰੀ ਅਕਾਲ। ਤੇ ਇੱਥੇ ਜਿਹੜਾ ਆਪਣਾ ਮੰਨ ਲਓ ਜਿਹੜੇ ਟੂਰਿਸਟ, ਜ਼ਿਆਦਾਤਰ ਤਾਂ ਟੂਰਿਸਟ ਹੀ ਆਉਂਦੇ ਹੋਣਗੇ।
ਨਹੀਂ, ਟੂਰਿਸਟ ਭਾਜੀ, ਟੂਰਿਸਟ ਟੋਟਲ ਟੂਰਿਸਟ, ਬਾਕੀ ਲੋਕਲ ਦਾ ਜਿੱਦਾਂ ਆਪਾਂ ਟੂਰਿਸਟ ਬੰਦ ਹੋ ਜਾਂਦਾ ਨਾ, ਉਸ ਤੋਂ ਬਾਅਦ 'ਚ ਲੋਕਲ ਦਾ ਗ੍ਰਾਹਕ ਪੈਂਦਾ ਵਾ।
ਹਾਂਜੀ ਹਾਂਜੀ।
ਉਹਨਾਂ ਚਿਰ ਟੂਰਿਸਟ ਹੀ ਚੱਲਦਾ।
ਠੀਕ ਹੈ ਜੀ।
ਬਾਕੀ ਇੱਥੋਂ ਕੰਮ ਚੱਲਦਾ 12 ਵਜੇ ਤੋਂ ਬਾਅਦ 'ਚ, 12 ਵਜੇ ਤੋਂ ਫਿਰ ਰਾਤ ਨੂੰ 12 ਵਜੇ ਤੇ ਲਗਾਤਾਰ ਹੀ ਕੰਮ ਚੱਲਦਾ ਰਹਿੰਦਾ।
ਠੀਕ ਹੈ। ਮਤਲਬ ਜੇ ਟਾਈਮ ਨਹੀਂ ਅਜੇ 11, 11:15 ਹੋਏ ਗਏ।
ਹਾਂ, ਇੱਥੇ ਟੂਰਿਸਟ ਵੀ ਜਦੋਂ ਰਾਤ ਨੂੰ ਜਦੋਂ ਲੋਕੀ ਲੇਟ ਸੌਂਦੇ ਆ, ਬਾਹਰੋਂ ਆਣਗੇ ਤੇ ਟੂਰਿਸਟ ਕਹਿਣ ਦਾ ਮਤਲਬ ਜਿੰਨਾ ਵੀ ਉਹ ਰਾਤ ਨੂੰ ਸੌਂਦਾ, ਲੇਟ ਸੌਂਦਾ, ਉਹ ਸਵੇਰੇ 12 ਵਜੇ ਤੋਂ ਬਾਅਦ 'ਚ ਹੀ ਕੰਮ ਸਟਾਰਟ ਹੁੰਦਾ।
ਹਾਂਜੀ ਹਾਂਜੀ। ਠੀਕ ਹੈ।
ਬਾਕੀ ਸਾਰਾ ਟੂਰਿਸਟ ਦੇ ਸਿਰ ਤੇ, ਟੂਰਿਸਟ ਪਲੇਸ ਮੰਨੋ ਤੁਸੀਂ ਇਹਨੂੰ।
ਹਾਂ, ਟੂਰਿਸਟ ਜਗ੍ਹਾ ਹੈ ਜਿਹੜੀ।
ਇੱਥੇ ਘੱਟੋ ਘੱਟ 15-16 ਬੀਚ ਹੈ ਇੱਥੇ।
ਅੱਛਾ।
ਲੋਕੀ ਸਪੈਸ਼ਲ 2-3 ਦਿਨ ਲੱਗਦੇ ਇੱਕ ਬੰਦੇ ਨੂੰ, 2-3 ਦਿਨ ਹੀ ਲੋਕੀ ਆਪਾਂ ਨੂੰ ਇੱਥੇ ਖਾਣਾ ਆਪਣੇ ਕੋਲ ਖਾ ਕੇ ਜਾਂਦੇ ਵਧੀਆ।
ਉਹ ਮੈਂ ਦੇਖਿਆ ਪਿੱਛੇ ਇੰਨਾ ਜਗ੍ਹਾ ਖੁੱਲ੍ਹਾ ਨਹੀਂ ਕਿਤੇ ਵੀ ਦੇਖਿਆ ਵੀ ਜਿੱਥੇ ਜਿਵੇਂ ਤੁਹਾਡੇ ਆ ਮੈਨੂੰ ਲੱਗਦਾ।
ਨਹੀਂ ਨਹੀਂ ਭਾਜੀ, ਪਾਰਕਿੰਗ ਬਹੁਤ ਖੁੱਲ੍ਹੀ ਹੈ ਜੀ। ਪਾਰਕਿੰਗ ਆਪਣੇ ਕੋਲ ਦੇਖੋ ਤੁਸੀਂ, ਆਹ ਸਾਰੀ ਪਾਰਕਿੰਗ ਆਪਣੀ ਹੈ ਇੱਥੋਂ ਲੈ ਕੇ ਉਹ ਸਾਰੀ, ਕਿਉਂ ਵੱਡੀਆਂ ਗੱਡੀਆਂ ਨੂੰ ਪਾਰਕਿੰਗ ਚਾਹੀਦੀ ਖੁੱਲ੍ਹੀ।
ਹਾਂਜੀ ਹਾਂਜੀ, ਜਿਵੇਂ ਮੰਨ ਲਓ ਬੱਸਾਂ ਵਗੈਰਾ ਆਉਂਦੀਆਂ ਨੇ ਤੇ ਉਹਨੇ ਬਸ।
ਹਾਂ, ਉਹ ਸਭ ਟੂਰਿਸਟ ਬੱਸਾਂ ਜਿੰਨੀਆਂ ਵੀ ਆਉਂਦੀਆਂ ਸਾਰੀਆਂ ਆ ਪਿੱਛੇ ਤੱਕ। ਆਪਣੇ ਇੱਧਰ ਵੀ ਜਗ੍ਹਾ ਦੇਖੋ, ਇਹਨੂੰ ਪਿਛਾਂਹ ਲੰਮੀ ਆਪਣੇ ਕੋਲ ਹੀ ਐ ਲੰਮੀ।
ਹਾਂਜੀ ਹਾਂਜੀ। ਤੇ ਇੱਥੇ ਫਿਰ ਤੁਸੀਂ ਮਤਲਬ ਪਰਿਵਾਰ ਦੇ ਸਮੇਤ ਹੀ ਰਹਿੰਦੇ ਹੋ?
ਠੀਕ ਹੈ। ਹਾਂਜੀ ਹਾਂਜੀ, ਪਰਿਵਾਰ ਸਮੇਤ ਆ, ਮੇਰਾ ਲੜਕਾ ਵਾ 20-25 ਸਾਲਾਂ ਦਾ, ਵਾਈਫ ਆ ਮੇਰੀ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ, ਤੇ ਅਸੀਂ ਇੱਥੇ ਹੀ ਮਤਲਬ ਰਹਿੰਦਿਆਂ ਨੂੰ ਸਾਨੂੰ ਕਾਫੀ ਟਾਈਮ ਹੋ ਗਿਆ ਵਾ। ਬਾਕੀ ਹੁਣ ਕਹਿਣ ਦਾ ਮਤਲਬ ਅਸੀਂ ਆਪਦਾ ਅੱਡ, ਪਹਿਲਾਂ ਭਾਜੀ ਹੁਣਾਂ ਸੀਗੇ, ਅਸੀਂ ਉਹਨਾਂ ਨਾਲ ਇਕੱਠਾ ਕੰਮ ਕਰਦੇ ਸੀ, ਹੁਣ ਆਪਦਾ ਅੱਡ ਅੱਡ ਕਰ।
ਠੀਕ ਹੈ। ਮੈਂ ਪਿੱਛੇ ਵੀ ਇੱਕ ਢਾਬਾ ਵੇਖਿਆ ਸੀ, ਮੰਡ ਪੰਜਾਬੀ ਢਾਬਾ ਵੇਖਿਆ ਸੀ। ਉਦੋਂ ਬਾਅਦ ਦੇ ਵਿੱਚ ਮੈਨੂੰ ਕੋਈ ਵੀ ਇੱਧਰ ਪੰਜਾਬੀ ਨਹੀਂ ਦਿਖਿਆ ਹੈਗਾ ਕੋਈ ਵੀ, ਇੱਕ ਤੁਹਾਨੂੰ ਮੈਂ ਪਹਿਲੀ ਵਾਰੀ।
ਭਾਜੀ ਤੁਸੀਂ ਥੋੜ੍ਹਾ ਜਿਹਾ ਧਿਆਨ ਨਹੀਂ ਦਿੱਤਾ, ਤੁਸੀਂ ਉੱਧਰੋਂ ਆਏ ਆ ਨਾ ਅਤੇ ਤੁਸੀਂ ਇੱਧਰ ਆ ਗਏ ਆ। ਇਸ ਤੋਂ ਅਗਾੜੀ ਤੁਹਾਨੂੰ ਤਿੰਨ ਚਾਰ ਢਾਬੇ ਆਪਣੇ ਖਾਲਸਾ ਪੰਜਾਬੀ ਨਾਮ ਤੋਂ ਦੋ ਤਿੰਨ ਢਾਬੇ ਹੈਗੇ ਆ, ਮੰਡ ਦੇ ਨਾਮ ਤੋਂ ਦੋ ਤਿੰਨ ਢਾਬੇ ਹੈਗੇ ਆ, ਹੈਪੀ ਪੰਜਾਬੀ ਢਾਬਾ, ਉਹਨਾਂ ਦੇ ਵੀ ਦੋ ਤਿੰਨ ਢਾਬੇ।
ਠੀਕ ਹੈ ਜੀ। ਹਾਂਜੀ।
ਸਾਰੇ ਅਸੀਂ ਗਰੁੱਪ ਸੀ ਪਹਿਲੋਂ ਇਕੱਠਾ ਹੀ ਸੀ, ਹੁਣ ਸਾਰਿਆਂ ਨੇ ਆਪਦੇ ਅੱਡੋ ਅੱਡ ਕਰ ਲਿਆ।
ਠੀਕ ਹੈ ਜੀ। ਤੇ ਇਹ ਜਿਹੜਾ ਰੋਡ ਹੈ malvan ਤੋਂ ਇਹ ਕਿੱਧਰ ਨੂੰ ਜਾਂਦਾ, ਤੇ ਜੇ ਕੋਈ ਮੰਨ ਲਓ ਕੱਲ੍ਹ ਨੂੰ ਕੋਈ ਆਉਂਦਾ ਤੇ ਉਹਨੂੰ ਪਤਾ ਲੱਗ ਜਾਵੇ, ਇਹ ਮਾੜਾ ਜਿਹਾ ਦੱਸ ਦਿਓ ਆਪਣੇ ਵੀਡੀਓ ਦੇ ਵਿੱਚ।
ਇਹ ਭਾਜੀ ਸਾਮਤਵਾੜੀ ਤੋਂ ਇੱਧਰੋਂ ਆਉਂਗੇ ਤੁਸੀਂ ਤਾਂ malvan ਆਉਂਦਾ ਰੋਡ ਇਹ।
ਠੀਕ ਹੈ ਜੀ।
ਠੀਕ ਹੈ, ਕੱਟਾ ਹੋ ਕੇ malvan ਸਿੱਧਾ ਇਹ ਰੋਡ।
ਇਹੀ ਰੋਡ ਵਾਪਸ ਜਾਣਾ ਭਾਜੀ, ਕੁੜਾਲ ਹੋ ਕੇ goa ਜਾਣਾ, ਤੁਹਾਨੂੰ ਇਹੀ ਰੋਡ ਮਿਲੂਗਾ, ਕਿਸੇ ਪਾਸੇ ਜਾਣਾ ਨਹੀਂ।
ਠੀਕ ਹੈ ਜੀ, ਇਹੀ ਰੋਡ ਮਿਲੇਗਾ।
ਇਹੀ ਰੋਡ ਤੁਸੀਂ ਕਿਤੇ ਵੀ ਮੈਪ 'ਤੇ ਲਾਉਂਗੇ, ਤੁਹਾਨੂੰ ਸਿੱਧਾ goa ਦਾ ਇੱਥੋਂ ਸਿੱਧਾ ਸ਼ੋਰਟਕਟ ਰਾਹ ਵੀ ਹੈਗਾ।
ਠੀਕ ਹੈ, ਠੀਕ ਹੈ। ਇਹ ਨੇ ਆਪਣੇ ਭਾਜੀ ਜਿਨ੍ਹਾਂ ਨੇ ਇੱਥੇ ਪੰਜਾਬੀ ਢਾਬਾ, ਖਾਲਸਾ ਪੰਜਾਬੀ ਢਾਬਾ ਬਣਾਇਆ। ਇਹ ਚੀਜ਼ ਵੇਖ ਕੇ ਆਪਾਂ ਨੂੰ ਬਹੁਤ ਖੁਸ਼ੀ ਹੋਈ। ਤੇ ਜਦੋਂ ਤੁਸੀਂ ਵੀ, ਤੁਹਾਡਾ ਵੀ ਕਿਤੇ ਚੱਕਰ ਲੱਗਦਾ, ਘੁੰਮਣ ਆਉਂਦੇ ਹੋ ਪਰਿਵਾਰ ਸਮੇਤ, ਤੇ ਇਹਨਾਂ ਦੇ ਹੋਟਲ ਦੇ ਵਿੱਚ ਇੱਕ ਵਾਰੀ ਜ਼ਰੂਰ ਸਟੇ ਕਰਨਾ। ਅੱਛਾ, ਇੱਥੇ ਜਿਹੜਾ ਖਾਣਾ ਤਿਆਰ ਜਿਹੜਾ ਹੁੰਦਾ
ਇਹ ਜੀ ਸਾਰਾ ਆਪਣਾ ਲੱਕੜੀ 'ਤੇ ਪੂਰਾ ਕੰਮ ਲੱਕੜ ਤੋਂ ਹੁੰਦਾ ਪੂਰਾ ਇੱਥੇ, ਜਿੰਨਾ ਵੀ ਜੋ ਬਸ ਰੈਸਿਪੀ ਜਿੰਨੀ ਬਣਾਈ ਦੀ ਹੈ ਲੱਕੜ 'ਤੇ ਬਣਾਈ ਦੀ ਹੈ।
ਸਾਰਾ ਲੱਕੜੀ ਤੇ ਹੁੰਦਾ। ਅੱਛਾ, ਲੱਕੜ ਦੇ ਸਿਲੰਡਰ ਦਾ ਨਹੀਂ ਇਹਦੇ 'ਚ।
ਸਿਲੰਡਰ ਦਾ ਸਿਰਫ ਰੋਲ ਇੰਨਾ ਹੀ ਹੈ ਕਿ ਉੱਥੋਂ ਜਦੋਂ ਆਪਾਂ ਮਾੜਾ ਜਿਹਾ ਕੋਈ ਨੂੰ ਗਰਮ ਕਰਕੇ ਤਿਆਰ ਕਰਕੇ ਦੇਣਾ ਵਾ, ਇੰਨਾ ਹੀ ਰੋਲ ਇਹਦੇ 'ਚ।
ਠੀਕ। ਅੱਛਾ ਜੀ, ਬਾਕੀ ਸਾਰਾ ਲੱਕੜੀ ਦੇ ਤਿਆਰ ਹੋਣਾ।
ਇਧਰ ਆਪਣੇ ਭਾਜੀ ਹੁਣੀ, ਇਹ ਵੀ ਲੋਹੀਆਂ ਤੋਂ ਆ, ਇਹ ਲੋਹੀਆਂ, ਹਾਂ।
ਅੱਛਾ, ਲੋਹੀਆਂ ਤੋਂ ਤੁਸੀਂ?
ਆਪਾਂ ਕਿੱਥੋਂ?
ਤੇ
ਕਿੰਨੇ ਟਾਈਮ ਤੋਂ ਤੁਸੀਂ?
ਮੈਨੂੰ ਤਾਂ ਹੋ ਗਏ 4 ਮਹੀਨੇ।
ਅੱਛਾ, 4 ਮਹੀਨੇ ਹੋ ਗਏ।
ਹਾਂਜੀ, ਤੇ ਇੱਥੇ ਮਤਲਬ ਇਹਨਾਂ ਦੇ ਦੋ ਤਿੰਨ ਇਹ ਆ, ਬਾਕੀ ਆਪਣੇ ਸਾਰੇ ਪੰਜਾਬੀ ਬੰਦੇ ਹੀ ਆ ਟੋਟਲ ਇੱਥੇ ਜਿੰਨੇ ਵੀ ਹੈਗੇ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਟੋਟਲ ਪੰਜਾਬੀ ਹੈ।
ਆ। ਚਾਬੀ ਲੈ ਕੇ ਆਈ, ਹੈਲੋ, ਪਿੱਛੇ ਗੇਟ ਦੀ। ਵਧੀਆ ਸਟਾਫ ਆ ਤੇ ਆਪਣੇ ਨਾਲ ਵਧੀਆ ਜੁੜ ਕੇ ਚੱਲਦਾ। ਤੇ ਦੂਸਰੀ ਗੱਲ ਭਾਜੀ, ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਸਾਡੇ ਕੋਲ ਆਏ ਆ। ਆਹ ਭਾਜੀ ਹੁਣਾਂ ਦਾ ਦੇਖੋ ਜੀ, ਇਹਨਾਂ ਭਾਜੀ ਹੁਣਾਂ ਦੀ ਸਪੋਰਟ ਕਰੋ ਪੂਰੀ। ਇਹ ਆਪਣੇ ਭਾਜੀ ਪੰਜਾਬ ਤੋਂ ਆਏ ਆ, ਇਹਨਾਂ ਦੀ ਵਧੀਆ ਸਪੋਰਟ ਕਰਨੀ ਆ। ਵਧੀਆ ਭਾਜੀ ਹੁਣੀ ਬਹੁਤ ਵਧੀਆ ਬੰਦੇ ਆ ਤੇ ਭਾਜੀ ਹੁਣਾਂ ਦਾ ਨੇਚਰ ਬਹੁਤ ਵਧੀਆ।
ਠੀਕ ਹੈ ਭਾਜੀ, thank you, ਚੰਗਾ ਲੱਗਾ ਤੁਹਾਨੂੰ ਮਿਲ ਕੇ ਬਹੁਤ ਬਹੁਤ। ਆਪਾਂ ਨਾ ਪੰਜਾਬੀ ਖਾਲਸਾ ਪੰਜਾਬੀ ਢਾਬੇ ਤੋਂ ਰੋਡ ਥੋੜਾ ਜਿਹਾ ਚੇਂਜ ਕੀਤਾ ਤੇ ਬਾਈ ਜੀ ਕਹਿੰਦੇ ਸੀ ਇੱਕ ਬੰਦ ਆ ਉੱਥੇ ਪੰਜਾਬੀ ਢਾਬਾ ਹੈਗਾ, ਤੁਸੀਂ ਰਾਤ ਨੂੰ ਸਟੇ ਕਰ ਸਕਦੇ ਜੀ। ਤੇ ਪਰ ਆਪਾਂ ਨੂੰ ਇਹ ਹੈਗਾ ਵੀ ਆਪਾਂ ਕੋਸਟਲ ਰੋਡ ਜਿਹੜਾ ਸਮੁੰਦਰ ਦਾ ਕਿਨਾਰਾ ਉਹ ਜਾਣਾ, ਤੇ ਹੁਣ ਆਪਾਂ ਚਿੱਪੀ ਨੂੰ ਜਾ ਰਹੇ ਹਾਂ ਏਅਰਪੋਰਟ ਰੋਡ ਤੇ, ਕਿਉਂਕਿ ਜੇ ਆਪਾਂ ਉਸ ਸਾਈਡ ਨੂੰ ਚਲੇ ਜਾਂਦੇ goa ਹਾਈਵੇ ਤੇ ਜਿਹੜਾ ਆਪਣਾ ਬੰਬੇ ਟੂ goa ਹਾਈਵੇ ਆਉਂਦਾ, ਉਹ ਬਹੁਤ ਚੀਜ਼ਾਂ ਜਿਹੜੀਆਂ ਮਿਸ ਹੋ ਜਾਣੀਆਂ ਸੀ। ਤੇ ਕਹਿੰਦੇ ਬਾਈ ਜੀ ਕਹਿੰਦੇ ਵੀ ਤੁਹਾਨੂੰ ਇੱਧਰੋਂ ਪੈਣਾ ਜ਼ਿਆਦਾ ਪਊਗਾ, ਸਫ਼ਰ ਜ਼ਿਆਦਾ ਪਊਗਾ। ਪਰ ਮੈਂ ਕਿਹਾ ਬਾਈ ਜੀ ਸਫ਼ਰ ਦਾ ਨਹੀਂ ਆਪਾਂ ਨੂੰ ਕੋਈ ਦਿੱਕਤ, ਆਪਾਂ ਜਿਹੜੀਆਂ ਚੀਜ਼ਾਂ ਵੇਖਣ ਆਏ ਨਾ ਉਹ ਦੇਖਣੀਆਂ। ਇਸ ਕਰਕੇ ਹੁਣ ਆਪਾਂ ਫਿਰ ਇੱਧਰ ਸਮੁੰਦਰ ਦਾ ਕਿਨਾਰਾ ਹੀ ਫੜ ਲਿਆ, ਕਿਉਂਕਿ ਮਨ ਜਿਹਾ ਨਹੀਂ ਸੀ ਮੰਨਦਾ ਉਧਰ ਹਾਈਵੇ ਦੇ ਸ਼ੋਰ ਸ਼ਰਾਬਾ, ਤੇ ਉਹ ਸਕੂਨ ਜਿਹਾ ਨਹੀਂ ਚੀਜ਼ ਦਿੰਦੀ। ਚਿੱਪੀ ਦੇ ਰੋਡ ਤੇ ਪੈਂਦੇ ਆ ਖਾਲੀ ਮੈਦਾਨ ਸੁੱਕੇ ਹੋਏ ਘਾਹ ਦੇ ਆਪਾਂ ਨੂੰ ਨਜ਼ਰ ਆਉਂਦੇ ਨੇ। ਰੋਡ ਸੁੰਨਸਾਨ ਹੀ ਹੈ, ਜ਼ਿਆਦਾ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ। ਕਹਿੰਦਾ ਅੱਗੇ ਨਾ ਤੁਹਾਨੂੰ ਕਿਸ਼ਤੀ ਮਿਲਣੀ ਹੈ ਨਾ ਕਿ ਪੁਲ ਮਿਲਣਾ, ਇਸ ਕਰਕੇ ਆਪਣਾ ਰੋਡ ਪਹਿਲਾਂ ਚੇਂਜ ਕਰਨ ਲੱਗੇ। ਪਰ ਆਹ ਜਿਹੜਾ ਹੈਗਾ ਕਰਲੀ ਦਰਿਆ ਹੈ, ਚਿਪਲੀ ਰੋਡ, ਏਅਰਪੋਰਟ ਰੋਡ, ਉਸ ਰੋਡ ਦੇ ਉੱਪਰ ਹੀ ਆਪਾਂ ਚੱਲਦੇ ਪਏ ਹਾਂ। ਤੇ ਇਹ ਸਾਰਾ ਜਿਹੜਾ ਕਰਲੀ ਦਰਿਆ ਹੈ ਸਿੱਧਾ ਅਰਬੀਅਨ ਸਾਗਰ ਦੇ ਵਿੱਚ ਜਾ ਕੇ ਮਿਲ ਜਾਂਦਾ। ਆਹ ਪਾਣੀ ਬਹੁਤ ਸਾਫ਼ ਹੈ। ਇੱਧਰਲੇ ਬੰਨੇ ਫਿਸ਼ਿੰਗ ਦਾ ਵੱਡੇ ਪੱਧਰ ਤੇ ਕਾਰੋਬਾਰ ਚੱਲਦਾ, ਉਹ ਲੈ ਕੇ ਕਿਸ਼ਤੀਆਂ ਵਿੱਚ ਦਰਿਆ ਤੇ ਚੱਲਦੇ ਪਏ ਨੇ। ਇੱਦਾਂ ਦੀਆਂ ਕਾਫੀ ਨਦੀਆਂ ਝਰਨੇ ਜਿਹੜੇ ਆ ਸਮੁੰਦਰ ਦੇ ਵਿੱਚ ਮਿਲਦੇ ਰਹਿੰਦੇ ਨੇ।
ਸਾਰੇ ਬੰਨੇ ਹਰਿਆ ਭਰਿਆ, ਵਿੱਚ ਐ ਕਲੀਅਰ ਪਾਣੀ। ਪਹੁੰਚ ਚੁੱਕੇ ਹਾਂ ਚਿਪਲੀ ਜਿਹੜਾ ਏਅਰਪੋਰਟ ਬਣਿਆ ਆ, ਤੇ ਆਪਾਂ ਏਅਰਪੋਰਟ ਦੇ ਕੋਲ ਕੋਲ ਦੀ ਲੰਘ ਕੇ ਜਾ ਰਹੇ ਹਾਂ। ਆਹ ਸਾਹਮਣੇ ਸਾਰਾ ਏਅਰਪੋਰਟ ਹੀ ਆ, ਉਹ ਤੁਸੀਂ ਦੇਖੋ ਕਿੰਨਾ ਵੱਡਾ। ਪਰ ਇਸ ਜਗ੍ਹਾ ਤੋਂ ਨਾ ਕੋਈ ਫਲਾਈਟਾਂ ਬਹੁਤ ਘੱਟ ਹੀ ਉੱਡਦੀਆਂ ਹੋਈਆਂ ਨੇ। ਬਣਿਆ ਹੋਇਆ ਬਹੁਤ ਸ਼ਾਨਦਾਰ, ਬਹੁਤ ਖੁੱਲ੍ਹਾ ਡੁੱਲ੍ਹਾ ਹੈ। ਸਾਰਾ ਸੁੰਨਸਾਨ ਹੈ, ਕੋਈ ਆਸ-ਪਾਸ ਰਿਹਾਇਸ਼ ਨਹੀਂ ਹੈਗੀ। ਤੇ ਇੱਕ ਬੰਨੇ ਏਅਰਪੋਰਟ, ਦੂਜੇ ਬੰਨੇ ਆ ਖਾਲੀ ਮੈਦਾਨ ਹੈ। ਇਸ ਏਅਰਪੋਰਟ ਦਾ ਨਾਮ ਸਿੰਧੂ ਦੁਰਗ, ਸਿੰਧੂ ਦੁਰਗ ਏਅਰਪੋਰਟ ਹੈ। ਤੇ ਆਪਾਂ ਨਾ ਉਹ ਸਾਈਡ ਨੂੰ ਜਾਣਾ ਪਰਲੇ ਬੰਨੇ, ਤੇ ਆ ਸਾਰਾ ਰਨਵੇ ਬਣਿਆ ਹੋਇਆ ਉਹ ਉੱਥੋਂ ਲੱਗ ਕੇ ਇੱਧਰ ਤੋੜ ਤੀਕਰ। ਤੇ ਇਹਦੇ ਨਾਲ ਨਾਲ ਹੀ ਆਪਾਂ ਨੂੰ ਜਿਹੜਾ ਸਫ਼ਰ ਹੈ ਨਾ ਘੁੰਮ ਕੇ ਆਉਣਾ ਪੈਣਾ, ਕਿਉਂਕਿ ਅੱਗੇ ਰਨਵੇ ਆ ਜਾਂਦਾ। ਹੁਣ ਉੱਪਰ ਉਹ ਅੱਗੇ ਇੱਥੋਂ ਘੁੰਮ ਕੇ ਆਣ ਕੇ ਤੇ ਫਿਰ ਆਪਾਂ ਇਸ ਸਾਈਡ ਨੂੰ ਆਉਣਾ, ਉਹ ਸਾਹਮਣੇ ਜਿਹੜਾ ਸ਼ਹਿਰ ਹੈ ਇੱਧਰਲੇ ਬੰਨੇ ਨੂੰ ਜਾਣਾ। ਸੋ ਇੱਧਰਲੇ ਬੰਨੇ ਏਅਰਪੋਰਟ ਹੋਣ ਕਰਕੇ ਆਪਾਂ ਨੂੰ ਡਬਲ ਰਸਤਾ ਜਿਹੜਾ ਕ੍ਰੋਸ ਕਰਨਾ ਪੈ ਰਿਹਾ। ਅੱਗੇ ਲਾਇਆ ਆ ਵੀ ਜੰਗਲੀ ਜਾਨਵਰਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ। ਲੂੰਬੜੀਆਂ ਬਣੀਆਂ ਹੋਈਆਂ ਨੇ, ਲੱਕੜ ਬੱਗੇ ਜਿਹੇ ਬਣੇ ਹੋਏ ਆ ਤੇ ਹਿਰਨ ਬਣੇ ਹੋਏ ਆ, ਕਿਉਂਕਿ ਇੱਥੇ ਰਿਹਾਇਸ਼ ਨਹੀਂ ਹੈਗੀ ਤੇ ਉਧਰਲੇ ਬੰਨੇ ਸੰਘਣਾ ਜੰਗਲ ਹੈ ਤੇ ਜਾਨਵਰਾਂ ਦੇ ਰਹਿਣ ਵਾਸਤੇ ਵੀ ਜਿਹੜਾ ਮਾਹੌਲ ਬਣਦਾ। ਇਸ ਕਰਕੇ ਜਾਨਵਰ ਉੱਥੇ ਜਿੱਥੇ ਸ਼ਾਂਤੀ ਹੋਵੇ ਤੇ ਜਿੱਥੇ ਸ਼ੋਰ ਸ਼ਰਾਬਾ ਨਾ ਹੋਵੇ, ਉੱਥੇ ਜ਼ਿਆਦਾ ਪਸੰਦ ਕਰਦੇ ਨੇ। ਤੇ ਉਤਲੇ ਬੰਨੇ ਆਪਾਂ ਘੁੰਮ ਕੇ ਆਏ ਹਾਂ ਇੱਧਰਲੇ ਬੰਨਿਓ, ਤੇ ਹੁਣ ਇੱਥੇ ਆ ਵਾਈ ਪੁਆਇੰਟ ਬਣਦਾ ਤੇ ਆ ਜਿਹੜਾ ਚਿਪਲੀ ਸ਼ਹਿਰ ਨੂੰ ਚਲਾ ਜਾਂਦਾ ਤੇ ਏਅਰਪੋਰਟ ਸਾਈਡ ਤੇ ਰਹਿ ਜਾਊਗਾ ਤੇ ਇੱਧਰਲੇ ਬੰਨੇ ਆਪਾਂ ਅੱਗੇ ਨੂੰ ਵਧਾਂਗੇ, ਵਧਦੇ ਜਾਵਾਂਗੇ। ਨਾਲ ਖਾਲੀ ਮਾਰਦੇ ਨੇ ਐਦਾਂ ਪੱਥਰ ਨੂੰ, ਜੇਸੀਬੀ ਮਸ਼ੀਨਾਂ ਨਾਲ ਤੋੜਦੇ ਪੋਕਲੈਨ ਦੇ ਨਾਲ। ਵਰਮਾ ਲੱਗਾ ਚੰਗੀ ਸੱਟ ਮਾਰਦਾ ਤੇ ਆ ਤਾਰਾਂ ਵਿਛਾਉਂਦੇ ਨਾਲ ਨਾਲ, ਆ ਤਾਰਾਂ ਪਈਆਂ ਹੋਈਆਂ। ਏਅਰਪੋਰਟ ਦੇ ਰੋਡ ਤੋਂ ਆਪਾਂ ਹੁਣ ਬਾਹਰ ਆ ਗਏ ਆ। ਕਾਫੀ ਲੰਮਾ ਜਿਹੜਾ ਰੋਡ ਹੈ ਆਪਣਾ, ਇਧਰੋਂ ਘੁੰਮ ਕੇ ਉਹ ਬੈਕ ਸਾਈਡ ਤੋਂ ਉਹੀ ਰਸਤਾ ਦੁਬਾਰਾ ਫਿਰ ਲਗਭਗ ਜੇ ਆਪਾਂ ਕਹਿ ਲਈਏ ਤੇ 2 ਕੁ ਕਿੱਲਿਆਂ ਦਾ ਹੋਏਗਾ ਰੋਡ, 2 ਕੁ ਕਿੱਲਿਆਂ ਦੇ 3 ਕਿੱਲਿਆਂ ਦੇ ਚੌੜਾ ਸੀਗਾ ਜੇ ਆਪਾਂ ਸਿੱਧਾ ਉਧਰੋਂ ਕ੍ਰੋਸ ਕਰਦੇ। ਏਅਰਪੋਰਟ ਹੋਣ ਕਰਕੇ ਰਨਵੇ ਬਣਿਆ ਆ ਤੇ ਇੱਧਰਲੇ ਬੰਨੇ ਆਪਾਂ ਨੂੰ ਬਹੁਤ ਲੰਮਾ ਸਫ਼ਰ ਪਿਆ, ਘੱਟੋ ਘੱਟ 6-7 ਕਿਲੋਮੀਟਰ ਐਕਸਟਰਾ ਪਿਆ ਹੈਗਾ। ਚੱਲਦੇ ਰਸਤੇ ਦੇ ਵਿੱਚ ਲੱਗਦੀ ਪਈ ਆ ਪਿਆਸ ਤੇ ਅੱਜ ਧੁੱਪ ਲੱਗੀ, ਮਿੱਠੀ ਜਿਹੀ ਧੁੱਪ ਲੱਗੀ ਆ, ਪਰ ਸਫ਼ਰ ਨੂੰ ਆਪਾਂ ਖਿੱਚੀ ਜਾਂਦੇ ਆ। 2:30 ਵੱਜ ਚੁੱਕੇ ਨੇ ਤੇ ਆਪਾਂ ਇਸ ਬਾਗ ਦੇ ਵਿੱਚ ਰੁਕੇ ਆ। ਇਹ ਅੰਬਾਂ ਦਾ ਬਾਗ ਹੈ ਤੇ ਇੱਥੇ ਆਪਾਂ ਡੇਰੇ ਲਾ ਲਿਆ, ਸਾਈਕਲ ਇੱਥੇ ਲਾ ਦਿੱਤਾ ਤੇ ਰਸਤੇ ਦੇ ਵਿੱਚ ਖਾਲਸਾ ਪੰਜਾਬੀ ਢਾਬੇ ਵਾਲਿਆਂ ਨੇ ਆਪਣੇ ਵਾਸਤੇ ਦੁਪਹਿਰ ਦੀ ਰੋਟੀ ਪੈਕ ਕਰ ਦਿੱਤੀ ਸੀ ਤੇ ਬਾਈ ਕਹਿੰਦਾ ਜਿੱਥੇ ਰਸਤੇ 'ਚ ਭੁੱਖ ਲੱਗੀ ਤੇ ਖਾ ਲਿਆ ਜੇ। ਹੁਣ ਆਪਾਂ ਇੱਥੇ ਬੈਠ ਕੇ ਰੋਟੀ ਖਾਣੇ, ਥੋੜ੍ਹਾ ਜਿਹਾ ਦਮ ਮਾਰਾਂਗੇ ਤੇ ਫਿਰ ਅੱਗੇ ਵਧਾਂਗੇ।
ਵਾਹਿਗੁਰੂ ਵਾਹਿਗੁਰੂ। ਇਹ ਨਾ ਆਪਾਂ ਨੂੰ ਉੱਥੇ ਵੇਖ ਕੇ ਜਦੋਂ ਖਾਲਸਾ ਢਾਬੇ ਤੇ ਰੁਕੇ ਆ, ਤੇ ਮੈਂ ਜਦੋਂ ਦੇਖਿਆ ਨਾ ਪੰਜਾਬੀ ਖਾਲਸਾ ਢਾਬਾ, ਤੇ ਬੜਾ ਅਜੀਬ ਜਿਹਾ ਲੱਗਿਆ, ਕਿਉਂਕਿ ਕੋਈ ਵੀ ਪੰਜਾਬੀ ਲਾਗੇ ਬੰਨੇ ਆਪਾਂ ਨੂੰ ਨਜ਼ਰ ਨਹੀਂ ਆਇਆ। ਤੇ ਵਧੀਆ ਲੱਗਦਾ ਹੈ ਵੀ ਜਦੋਂ ਬਾਈ ਏਡੀ ਏਡੀ ਦੂਰ ਆਪਣੇ ਲਾਗੇ ਦੇ ਹੀ ਲੋਹੀਆਂ ਤੋਂ ਹੀ ਸ਼ਾਇਦ, ਤੇ ਆਣ ਕੇ ਤੇ ਉਹਨਾਂ ਨੇ ਇੱਥੇ ਕੰਮ ਚਲਾਇਆ ਆ। ਤੇ ਬਾਈ ਨੇ ਦੱਸਿਆ ਵੀ ਆਪਣਾ ਕੰਮ ਨਾ ਵਧੀਆ ਚੱਲਦਾ ਹੈ, ਤੇ ਰਾਤ ਨੂੰ ਮਤਲਬ 12 ਵਜੇ ਤੱਕ, ਸਵੇਰੇ 12 ਵਜੇ ਤੋਂ ਲੱਗ ਕੇ ਤੇ ਕਾਫੀ ਕਰਾਊਡ ਆਉਂਦਾ ਆਪਣੇ ਕੋਲ। ਆਹ ਬਾਈ ਨੇ ਆਪਾਂ ਨੂੰ ਦਹੀਂ ਵੀ ਦਿੱਤਾ, ਨਾਲ ਦਹੀਂ ਹੈ ਤੇ ਨਾਲ ਇੱਕ ਪਰੌਂਠਾ ਦਿੱਤਾ। ਉਹ ਛਕ ਕੇ ਤੇ ਆਪਾਂ ਗਾਂਹ ਨੂੰ ਵਧਾਂਗੇ। ਨਾਲ ਆ ਥੋੜ੍ਹਾ ਜਿਹਾ ਅਚਾਰ ਵੀ ਦੇ ਦਿੱਤਾ ਸੀ। ਅੱਜ ਸਫ਼ਰ ਆਪਣਾ ਲੰਬਾ ਹੀ ਆ, ਪਰ ਬਾਕੀ ਵੇਖਾਂਗੇ, ਟਾਈਮ ਰਹਿੰਦਾ ਹੀ ਆਪਾਂ ਨੂੰ ਰੁਕਣਾ ਪੈਂਦਾ ਹੈ ਤੇ ਕਈ ਵਾਰੀ ਕੋਈ ਸਾਥ ਮਿਲ ਜਾਂਦਾ, ਨਹੀਂ ਤਾਂ ਫਿਰ ਟੈਂਟ ਦਾ ਕੋਈ ਇੰਤਜ਼ਾਮ ਕਰਾਂਗੇ। ਤੇ ਜਿਹੜਾ ਪਿਛਲਾ ਸਫ਼ਰ ਉਹ ਆਪਾਂ ਨੂੰ ਬੜਾ ਵਧੀਆ ਹੋ ਗਿਆ ਸੀਗਾ, ਕਿਉਂਕਿ ਬਹੁਤ ਚੰਗਾ ਪਰਿਵਾਰ ਮਿਲ ਗਿਆ ਸੀ। ਅੱਜ ਲੇਟ ਹੋ ਗਏ ਥੋੜ੍ਹਾ ਚੱਲਦੇ ਚੱਲਦੇ, ਜ਼ਿਆਦਾ ਪ੍ਰੋਬਲਮ ਆਉਂਦੀ ਆਪਾਂ ਨੂੰ ਵੀਡੀਓ ਅਪਲੋਡ ਕਰਨ ਲੱਗੇ ਜਾਂ ਚਾਰਜਿੰਗ ਦੀ ਪ੍ਰੋਬਲਮ ਆਉਂਦੀ ਹੈ। ਰਾਤ ਦਾ ਟਿਕਾਣਾ ਹੋਵੇ ਨਾ ਵੀ ਪਤਾ ਜਿੱਥੇ ਰਾਤ ਰੁਕ ਜਾਣਾ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ। ਜਗ੍ਹਾ ਚੰਗਾ ਮਿਲ ਜੇ ਤੇ ਰਾਤ ਨੀਂਦ ਸੌਖੀ ਆ ਜਾਂਦੀ। ਬੋਤਲਾਂ ਦੇ ਵਿੱਚ ਨਾ ਪਾਣੀ ਗਰਮ ਬੜੀ ਛੇਤੀ ਹੋ ਜਾਂਦਾ। ਪਰੌਂਠਾ ਖਾ ਕੇ ਨਾ ਇੱਕ ਵਾਰੀ ਧਰਵਾਸ ਜਿਹਾ ਬਣ ਗਿਆ। ਸਫ਼ਰ ਹੁਣ ਕੱਢੀ ਜਾਵਾਂਗੇ, ਕਿਉਂਕਿ ਭੁੱਖ ਦੇ ਨਾਲ ਨਾ ਫਿਰ ਸਫ਼ਰ ਕੱਢਿਆ ਨਹੀਂ ਜਾਂਦਾ ਹੈਗਾ। ਉੱਦਾਂ ਦਾ ਕੱਢਣਾ ਹੋਵੇ ਤੇ ਕੋਈ ਚੱਕਰ ਨਹੀਂ, ਪਰ ਜਦੋਂ ਆਪਾਂ ਨੂੰ ਪਹਾੜੀ ਚੜ੍ਹਨਾ ਪੈਂਦਾ ਨਾ, ਪਹਾੜੀ ਫਿਰ ਬਾਹਲਾ ਜ਼ਿਆਦਾ ਔਖਿਆਂ ਕਰਦੀ ਹੈ। ਸਿੱਧੇ ਸਫ਼ਰ ਤੇ ਨਹੀਂ ਬੰਦਾ ਥੱਕਦਾ, ਪਹਾੜੀ ਥਕਾਉਂਦੀ। ਹੁਣ 5 ਕੁ ਮਿੰਟ ਰੈਸਟ ਕਰਾਂਗੇ ਤੇ ਫਿਰ ਅੱਗੇ ਚੱਲਾਂਗੇ। ਜਿਉਂਦਾ ਰਹੇ ਵੀਰ, ਅੱਜ ਦੀ ਦੁਪਹਿਰ ਦਾ ਇੰਤਜ਼ਾਮ ਸਾਡਾ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਜੇ ਸਾਡੀ ਵੀਡੀਓ ਵੇਖਦੇ ਪਏ ਹੋ, ਤੇ ਖਾਸ ਤੌਰ ਤੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ 2 ਰਾਤਾਂ ਆਪਣੇ ਘਰ ਦੇ ਵਿੱਚ ਰੱਖਿਆ ਟੈਂਟ ਲਾ ਕੇ malvan ਵਾਲਿਆਂ ਵਾਸਤੇ। ਅੰਕਲ ਆਂਟੀ ਤੇ ਭੈਣ ਦਾ ਬਹੁਤ ਇੱਜ਼ਤ ਮਾਣ ਕੀਤਾ, ਬਹੁਤ ਹੀ ਵਧੀਆ ਚੰਗਾ ਪਰਿਵਾਰ ਸੀ। ਕੋਕਣ ਰੋਡ ਦੇ ਉੱਪਰ ਨਾ ਤਕਰੀਬਨ ਹਰ ਘਰ ਇੱਜ਼ਤ ਕਰਨ ਵਾਲਾ ਮਿਲੇਗਾ, ਬਹੁਤ ਚੰਗੇ ਲੋਕ ਨੇ। ਫਾਰਮ ਨੂੰ ਆਪਾਂ ਨਾ ਗੇਟ ਖੋਲ੍ਹ ਕੇ ਗਏ ਸੀ, ਗੇਟ ਲੱਗਾ ਸੀ, ਇਹਨੂੰ ਆਪਾਂ ਫੇਰ ਖਿੱਚ ਕੇ ਇਸੇ ਤਰ੍ਹਾਂ ਲਾ ਦਿੰਦੇ ਹਾਂ। ਬਈ ਸੌਰੀ ਯਾਰ, ਤੁਹਾਡਾ ਗੇਟ ਖੋਲ੍ਹ ਕੇ ਸਾਨੂੰ ਖਾਣ ਵਾਸਤੇ ਅੱਗੇ ਜਾਣਾ ਪਿਆ। ਵੇਖਣ ਵਾਲੀ ਆ, ਰਸਤੇ 'ਚ ਜਾ ਰਹੇ ਹਾਂ ਤੇ ਮੈਰੀ ਕ੍ਰਿਸਮਸ 'ਚ ਤੇ ਇਹਨਾਂ ਨੇ ਬਣਾਇਆ ਹੋਇਆ ਰੋਡ ਦੇ ਉੱਤੇ ਆ ਬਿਲਕੁਲ। ਤੇ ਆਹ ਦੇਖੋ ਕਿਵੇਂ ਮੰਨ ਲਓ ਇੱਕ ਡੈਜ਼ਰਟ ਬਣਾਇਆ ਹੋਇਆ, ਡੈਜ਼ਰਟ ਦੇ ਵਿੱਚ ਕਿਵੇਂ ਲੋਕ ਰਹਿੰਦੇ ਆ, ਮੈਰੀ ਕ੍ਰਿਸਮਸ ਦੇ ਤੌਰ ਤੇ ਆ ਘਰ ਬਣਾਏ ਹੋਏ ਆ। ਤੇ ਬਾਕੀ ਆਪਾਂ ਨੂੰ ਹਿਸਟਰੀ ਦਾ ਨਹੀਂ ਪਤਾ ਵੀ ਇਹਦੇ ਕੀ ਪੇਸ਼ ਕੀਤਾ ਗਿਆ, ਪਰ ਇਹ ਵੇਖਣ ਵਾਲੀ ਚੀਜ਼ ਹੈਗੀ ਆ ਵੀ ਤੁਸੀਂ ਵੇਖੋ ਵੀ ਇੱਧਰ ਮੇਨ ਰੋਡ ਤੇ ਆ ਤੇ ਬਿਲਕੁਲ ਓਪਨ ਤੇ ਪਿਆ ਆ। ਕੋਈ ਵੀ ਚੀਜ਼ ਮੰਨ ਲਓ ਓਪਨ ਦੇ ਵਿੱਚ ਕੋਈ ਵੀ ਇਹਨੂੰ ਚੁੱਕ ਕੇ ਲਿਜਾ ਸਕਦਾ। ਆ ਲਾਈਟਾਂ ਵੀ ਲੱਗੀਆਂ ਹੋਈਆਂ, ਪਰ ਇਹ ਲੋਕਾਂ ਦੇ ਵਿੱਚ ਜਿਹੜੀ ਆਪਣੇ ਆਦਤ ਪਈ ਹੋਈ ਚੱਕਣ ਦੀ, ਕੁਝ ਵੀ ਚੀਜ਼ ਚੱਕ ਕੇ ਲੈ ਜਾਂਦੇ, ਪਰ ਇੱਥੇ ਨਹੀਂ। ਭਾਵੇਂ ਤੁਸੀਂ ਖੁੱਲੀਆਂ ਦੁਕਾਨਾਂ ਵੀ ਛੱਡ ਦੋਗੇ ਨਾ ਤੇ ਕੋਈ ਵੀ ਚੀਜ਼ ਨਹੀਂ ਛੇੜੇਗਾ। ਆਹ ਸਾਹਮਣੇ ਤੁਸੀਂ ਵੇਖ ਸਕਦੇ ਜੀਂਦਾ ਜਾਗਦਾ ਸਬੂਤ। ਆਹ ਸਾਰਾ ਰੋਡ ਤੇ ਪਿਆ, ਕੋਈ ਤਾਲਾ ਨਹੀਂ ਲੱਗਾ, ਕੁਛ ਨਹੀਂ। ਆ ਜਾਲੀ ਪਈ ਹੋਈ ਹੈ, ਲਾਈਟਾਂ ਜਗਦੀਆਂ। ਚੰਗਾ ਪਾਉਣ ਵਾਸਤੇ ਨਾ ਕੁਛ ਦਾਨ ਵੀ ਕਰਨਾ ਪੈਂਦਾ। ਆਹ ਚੀਜ਼ ਵੇਖਣ ਵਾਸਤੇ ਘੱਟੋ ਘੱਟ 2-2.5 ਕਿਲੋਮੀਟਰ ਉੱਚੀ ਢਲਾਨ ਚੜ੍ਹ ਕੇ ਆਏ ਆ ਤੇ ਅੱਗੇ ਆਹ ਚੀਜ਼ ਵੇਖਣ ਨੂੰ ਮਿਲੀ। ਉਹ ਦੂਰ ਤੇ ਸ਼ਾਇਦ ਧੁੰਦ ਜਿਹੀ ਬਣੀ ਹੋਈ ਆ। ਬੀਚ ਦਾ ਨਜ਼ਾਰਾ ਵੇਖਣ ਵਾਲਾ। ਅੱਜ ਬਹੁਤ ਇੱਧਰ ਧੁੰਦ ਏ, ਬਹੁਤ ਉੱਚਾ ਚੜ੍ਹ ਕੇ ਆਏ ਆ। ਹੁਣ ਇੱਥੇ ਲਾਗੇ ਇੱਕ ਸ਼ਹਿਰ ਆਉਣ ਵਾਲਾ, ਉੱਥੇ ਵੇਖਦੇ ਆ ਟਿਕਾਣਾ ਕਰਨਾ ਕਿ ਅੱਗੇ ਵਧਣਾ। ਬਾਕੀ ਕੋਸ਼ਿਸ਼ ਕਰਾਂਗੇ ਜੇ ਇੱਥੇ ਕੋਈ ਟਿਕਾਣਾ ਬਣ ਗਿਆ ਤੇ ਆ ਬੀਚ ਜ਼ਰੂਰ ਵੇਖਾਂਗੇ। ਵੈਂਗੁਰਲਾ ਸਿਟੀ ਆਪਾਂ ਪਹੁੰਚ ਚੁੱਕੇ ਆ ਤੇ ਹੁਣ ਇੱਧਰ ਦੋ ਬੀਚਾਂ ਨੇ, ਉਧਰਲੇ ਬੰਨੇ ਜਾਣਾ। ਕੋਸ਼ਿਸ਼ ਕਰਾਂਗੇ ਜੇ ਤਾਂ ਅੱਜ ਕੋਈ ਸੈਟਿੰਗ ਆ ਗਈ ਤੇ ਫਿਰ ਰਾਤ ਇੱਥੇ ਰੁਕਾਂਗੇ। ਗਰਮੀ 'ਚ ਨਾ ਬਹੁਤ ਬੁਰਾ ਹਾਲ ਹੋ ਗਿਆ ਤੇ ਹੁਣ ਆ ਇੱਕ ਛੋਟੀ ਜਿਹੀ ਕੋਕ ਦੀ ਬੋਤਲ ਲਈ ਆ ਨਿੰਬੂ ਵਾਲੀ, ਇਹ ਪੀ ਕੇ ਤੇ ਇੱਥੇ ਆ ਹੀ ਗਈ, ਬੀਚ ਆ ਗਈ ਆ। ਅੱਜ ਤਾਂ ਹਾਲਾਤ ਬਹੁਤ ਮਾੜੇ ਹੋਏ ਪਏ ਆ, ਥੋੜਾ ਰੈਸਟ ਕਰਨਾ ਪੈਣਾ, ਨਹੀਂ ਤਾਂ ਅੱਜ ਔਖਾ ਹੀ ਆ। ਸ਼ਹਿਰ ਦੇ ਵਿੱਚ ਨਾ ਦੋ ਬੀਚਾਂ ਨੇ, ਇੱਕ ਇਸ ਤੋਂ ਅੱਗੇ ਸਰਗੇਸ਼ਵਰ ਬੀਚ ਹੈ ਤੇ ਇੱਕ ਇਹ ਵਾਲੀ ਬੀਚ ਹੈ। ਇਹਦਾ ਪੁਲ ਬਹੁਤ ਸ਼ਾਨਦਾਰ ਬਣਿਆ ਆ। ਤੇ ਹੁਣ ਇੱਥੇ ਬਾਈ ਜੀ ਹੁਣਾਂ ਨਾਲ ਗੱਲ ਕੀਤੀ, ਉਹ ਵੀ ਕਹਿੰਦੇ ਆ ਵੀ ਤੁਸੀਂ ਇੱਥੇ ਵੀ ਤੁਹਾਨੂੰ ਮਿਲ ਸਕਦਾ ਰੂਮ, ਰੂਮ ਨਹੀਂ ਲੈਣਾ ਤੁਸੀਂ ਟੈਂਟ ਲਾ ਸਕਦੇ ਜੇ। ਤੇ ਪਰ ਕਹਿੰਦੇ ਇੱਥੇ ਬਾਂਦਰ ਬੂੰਦਰ ਹੁੰਦੇ, ਫਿਰ ਦਿੱਕਤ ਆ ਸਕਦੀ। ਤੇ ਇੱਕ ਅੱਗੇ ਸਰਗੇਸ਼ਵਰ ਕੋਈ ਬੀਚ ਦੱਸਦੇ ਪਏ ਆ ਤੇ ਆਪਾਂ ਪਹਿਲਾਂ ਉੱਧਰ ਜਾਂਦੇ ਆ, ਨਹੀਂ ਤੇ ਫਿਰ ਇੱਥੇ ਤਕਰੀਬਨ 4 ਕੁ ਕਿਲੋਮੀਟਰ ਫਿਰ ਪਿੱਛੇ ਵਾਪਸ ਆ ਜਾਵਾਂਗੇ। ਤੇ ਇਹ ਵੀਰ ਜੀ ਹੋਣਾਂ ਨੇ ਆਪਾਂ ਨੂੰ ਕਹਿੰਦਾ ਬਾਈ ਸਾਡੇ ਕੋਲ ਆਏ ਕੋਈ ਚੱਕਰ ਨਹੀਂ, ਤੇ ਇਹ ਵੀਰ ਨੇ ਆਪਾਂ ਨੂੰ ਠੰਡਾ ਪਿਆ ਦਿੱਤਾ। ਤੇ ਹੁਣ ਇਹਨਾਂ ਨੇ ਆਪਾਂ ਨੂੰ ਦੱਸ ਵੀ ਦਿੱਤਾ ਵੀ ਤੁਸੀਂ ਉੱਥੇ ਜਾ ਸਕਦੇ ਜੇ, ਨਾ ਕੋਈ ਸੈਟਿੰਗ ਬੈਠੀ ਤੇ ਤੁਸੀਂ ਇੱਧਰ ਆ ਜਾਣਾ। ਬਹੁਤ ਸ਼ਾਨਦਾਰ ਹੈ ਬੀਚ, ਵਧੀਆ ਲੱਗਦੀ ਪਈ ਹੈ। ਪਰ ਹੁਣ ਇੱਕ ਵਾਰੀ ਥੋੜਾ ਜਿਹਾ ਰਿਲੈਕਸ ਹੋਣ ਦਾ ਦਿਲ ਕਰਦਾ ਪਿਆ। ਸਾਈਕਲ ਚਲਾ ਚਲਾ ਕੇ ਨਾ ਬਹੁਤ ਮੰਦਾ ਹਾਲ ਹੋ ਗਿਆ। ਆਹ ਸਾਹਮਣੇ ਰਸਤਾ ਜਿਹੜਾ ਜਾ ਰਿਹਾ ਨਾ, ਬਹੁਤ ਸ਼ਾਨਦਾਰ ਸਮੁੰਦਰ ਦੇ ਵਿੱਚ ਵਿੱਚ ਬਣਾਇਆ, ਨਵਾਂ ਹੀ ਪੁਲ ਬਣਿਆ ਲੱਗਦਾ ਨਾ ਕੋਈ ਇੱਕ ਅਜੂਬਾ ਹੀ ਹੈ। ਤੇ ਥੱਲੇ ਕਿਸ਼ਤੀਆਂ ਦੇ ਹੂੰਟੇ ਮਾਟੇ ਕਰਦੇ ਆ ਤੇ ਉੱਪਰਲੇ ਬੰਨੇ ਪੁਲ ਹੈ, ਇੱਧਰਲੇ ਬੰਨੇ ਬੀਚ ਹੈ। ਬਹੁਤ ਸ਼ਾਨਦਾਰ ਹੈ। ਬਾਈਆਂ ਤੋਂ ਫੋਟੋ ਕਰਵਾਉਣੀ ਜੇ ਕੋਈ ਕਰ ਦੇਵੇ ਤੇ।
ਬੀਚ ਦੇ ਨਾਲ ਨਾਲ ਹੀ ਆਪਾਂ ਚੱਲਦੇ ਪਏ ਹਾਂ, ਸਰੇਸ਼ਵਰ ਬੀਚ ਜਾਣਾ ਆ। ਦੋ ਬੰਨਿਆਂ ਤੇ ਘਰ ਹੈਗੇ ਨੇ ਤੇ ਸੰਘਣਾ ਜੰਗਲ ਹੈ ਤੇ ਬਹੁਤ ਹੀ ਸੋਹਣਾ ਵੈਦਰ ਇੱਥੇ ਤੇ ਇਦਾਂ ਲੱਗਦਾ ਪਿਆ ਜਿਵੇਂ ਨਾ ਸਕੂਨ ਜਿਹਾ ਮਿਲਦਾ ਪਿਆ ਇਕੱਲਿਆਂ ਨੂੰ ਚੱਲ ਕੇ। ਬਹੁਤ ਸ਼ਾਂਤ ਹੈ। ਸ਼ੈੱਡ ਬਣਿਆ ਇੱਧਰ, ਇੱਧਰਲੇ ਬੰਨੇ ਘਰ ਹੈ। ਇੱਥੇ ਇਹਨਾਂ ਨੇ ਆਪਣੇ ਵਹੀਕਲ ਰੋਕੇ ਆ। ਛੋਟੇ ਛੋਟੇ ਘਰ ਹੈ ਤੇ ਵੱਡੇ ਵੱਡੇ ਦਿਲ ਲੋਕਾਂ ਦੇ ਇੱਧਰਲੇ ਵਾਲੇ ਆ। ਸਕੂਲ 'ਚ ਛੁੱਟੀ ਹੋਈ ਹੈ ਤੇ ਆਏ ਆ, ਰਾਹ ਦੇ ਵਿੱਚ ਹੀ ਫਿਰਦੇ ਆ। Hello, how are you?
I am fine.
Where? ਤਿਕੜੇ ਤਿਕੜੇ। ਫਿਰ ਇਹ ਝੋਨਾ ਲਾਇਆ ਆ, ਪਹਿਲੀ ਵਾਰੀ ਵੇਖਿਆ ਤੇ ਝੋਨੇ ਦੀ ਖੇਤੀ, ਤੇ ਆਪਣੇ ਤਾਂ ਕਣਕ ਦੀ, ਇੱਧਰ ਝੋਨੇ ਦੀ ਖੇਤੀ ਹੈ। ਕਿੰਨਾ ਵਧੀਆ ਉਹ ਝੋਨਾ ਲੱਗਿਆ ਹੈ। ਵਿੱਚ ਨਾਰੀਅਲ ਦੇ ਦਰਖਤ ਹੈ, ਵਿੱਚ ਝੋਨਾ। ਸਰੇਸ਼ਵਰ ਬੀਚ ਇੱਥੇ ਆਏ ਆ ਆਪਾਂ, ਸਾਈਕਲ ਇੱਕ ਵਾਰੀ ਉੱਥੇ ਡੱਕਿਆ। ਇੱਧਰਲੇ ਬੰਨੇ ਕੋਈ ਸੈਟਿੰਗ ਆ ਨਹੀਂ ਰਹੀ ਤੇ ਇਹ ਸਮੁੰਦਰ ਦੀਆਂ ਪੂਰੀਆਂ ਲਹਿਰਾਂ ਤੇ ਇੱਧਰ ਨਹਾਈ ਜਾਂਦੇ ਨੇ। ਥੋੜਾ ਟਾਈਮ ਆਪਾਂ ਇੱਥੇ ਰੁਕਦੇ ਆ ਤੇ ਫਿਰ ਕੋਈ ਪ੍ਰਬੰਧ ਕਰਦੇ ਆ, ਫਿਰ ਸ਼ਾਮ ਨੂੰ ਆਪਾਂ ਹੋਰ ਕਿਸੇ ਬੰਨੇ ਡੇਰਾ ਲਾਉਣਾ ਪਊਗਾ, ਕਿਉਂਕਿ ਦਿੱਕਤ ਇਹ ਹੀ ਆ ਲੰਬੇ ਸਫ਼ਰ ਤੇ ਆ ਤੇ ਰਹਿਣ ਵਾਸਤੇ ਆਪਾਂ ਨੂੰ ਕੋਈ ਸੈਟਿੰਗ ਕਰਨੀ ਪੈਣੀ। ਤੇ ਸਨਸੈਟ ਹੋਣ ਵਾਲਾ ਤੇ ਪਾਣੀ ਦੀਆਂ ਛੱਲਾਂ ਤੇ ਇਧਰਲੇ ਬੰਨੇ ਸੂਰਜ ਜਿਹੜਾ ਡੁੱਬਦਾ ਹੋਇਆ ਨਜ਼ਰ ਆ ਰਿਹਾ। ਤੇ ਇਧਰ ਪਬਲਿਕ ਆਈ ਆ, ਸਾਰੇ ਨਹਾ ਧੋ ਰਹੇ ਨੇ। ਉਹ ਬਾਈ ਇੱਕ ਵਾਰੀ ਤਾਰੂ ਹੀ ਨੇ ਗਾਂਹ ਡੂੰਘੇ ਸਮੁੰਦਰ ਦੇ ਵਿੱਚ ਚਲੇ ਗਏ। ਬੀਚ ਦੇ ਕਿਨਾਰੇ ਨਾ ਇਦਾਂ ਦੇ ਛੋਟੇ ਛੋਟੇ ਹੋਮ ਸਟੇ ਬਣੇ ਹੋਏ ਆ, ਜੇ ਕਿਸੇ ਨੇ ਟੈਂਟ ਲਾਉਣੇ ਹੋਣ ਤੇ ਲਾ ਸਕਦੇ ਆ। ਆਹ ਬਹੁਤ ਵਧੀਆ ਇੱਥੋਂ ਦਾ ਵਿਊ ਹੈ, ਪਰ ਆਪਾਂ ਨੂੰ ਕੀ ਪ੍ਰੋਬਲਮ ਹੈ, ਬਾਈ ਕਹਿੰਦਾ ਵੀ ਰਾਤ ਨੂੰ ਇੱਥੇ ਕਿਸੇ ਦਾ ਟੈਂਟ ਨਹੀਂ ਹੁੰਦਾ। ਤੇ ਦੂਜਾ ਨੰਬਰ ਆਪਾਂ ਨੂੰ ਸਿਗਨਲ ਦੀ ਪ੍ਰੋਬਲਮ, ਇੱਥੇ ਸਿਗਨਲ ਨਹੀਂ ਆ ਰਿਹਾ, ਤੇ ਤੀਜਾ ਨੰਬਰ ਚਾਰਜਿੰਗ ਦੀ। ਸੋ ਇਸ ਕਰਕੇ ਆਪਾਂ ਨੂੰ ਹੋ ਸਕਦਾ ਇੱਥੋਂ ਬੈਕ ਸਾਈਡ ਹੀ ਜਾਣਾ ਪਵੇ। ਅੱਜ ਦਾ ਆਪਣਾ ਰਹਿਣ ਦਾ ਪ੍ਰਬੰਧ ਹੋ ਚੁੱਕਿਆ ਹੈ। ਇੱਥੇ ਨੇ ਗੈਸਟ ਹਾਊਸ ਬਣਿਆ, ਸਰਕਾਰੀ ਹੁੰਦਾ, ਤੇ ਆਹ ਆਪਣਾ ਸਾਈਕਲ ਖੜਿਆ ਆ ਤੇ ਇੱਥੋਂ ਦੇ ਬੱਚੇ ਵੀ ਲਾਗੇ ਬੰਨੇ ਰਹਿਣ ਵਾਲੇ ਤੇ ਬੜੇ ਹੈਲਪਫੁਲ ਨੇ। ਤੇ ਆਹ ਬੱਚੇ ਨੇ ਆਪਾਂ ਨੂੰ ਜਗ੍ਹਾ ਦਿਖਾਈ, ਕਹਿੰਦਾ ਇੱਥੇ ਆ ਜਾਓ ਤੁਸੀਂ, ਰੁਕ ਸਕਦੇ ਜੇ। ਤੇ ਹੁਣ ਆਪਾਂ ਨੂੰ ਕੀ ਦਿੱਕਤ ਸੀਗੀ, ਮੇਨ ਮੋਬਾਈਲ ਆਪਣਾ ਚਾਰਜ ਕਰਨ ਵਾਲਾ। ਤੇ ਇੱਧਰਲੇ ਬੰਨੇ ਸਾਹਮਣੇ ਮੰਦਿਰ ਹੈ ਭੋਲੇ ਭਗਵਾਨ ਦਾ। ਤੇ ਆਪਾਂ ਹੁਣ ਕੀ ਹੈ ਜੁਗਾੜ ਲਾਇਆ, ਇੱਥੇ ਕੰਸੀਲਡ ਲਾਈਟ ਲੱਗੀ ਹੋਈ ਸੀਗੀ, ਲਾਈਟ ਉੱਪਰ ਬੋਰਡ ਨਹੀਂ ਸੀਗਾ, ਕਿਤੇ ਸ਼ੂ ਨਹੀਂ ਸੀ ਆਪਾਂ ਲਾ ਸਕਦੇ। ਹੁਣ ਕੰਸੀਲਡ ਲਾਈਟ ਦੇ ਵਿੱਚੋਂ ਆਪਾਂ ਆਪਣਾ ਬੋਰਡ ਲਾ ਕੇ ਇਹਨੂੰ ਟੇਪ ਕਰਕੇ ਉੱਥੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਚ ਚਾਰਜਿੰਗ ਦਾ ਆਪਣਾ ਪ੍ਰਬੰਧ ਹੋ ਜਾਏਗਾ। ਇਹ ਆਪਣੀ ਪ੍ਰੋਬਲਮ ਸੋਲਵ। ਰਹਿਣ ਦਾ ਕਹਿੰਦੇ ਤੁਹਾਡਾ ਪ੍ਰਬੰਧ ਹੋ ਗਿਆ, ਆਪਣਾ ਖਾਣ ਪੀਣ ਦਾ ਵੀ ਪ੍ਰਬੰਧ ਕਰ ਦੇਣਗੇ। ਇੰਨੀ ਕੁ ਤਾਂ ਸੈਟਿੰਗ ਹੋ ਗਈ। ਮੇਨ ਸਭ ਤੋਂ ਵੱਡੀ ਆਪਣੇ ਰਹਿਣ ਦੀ ਹੀ ਪ੍ਰੋਬਲਮ, ਉਹਦਾ ਹੱਲ ਹੋ ਚੁੱਕਿਆ। ਜੰਗਲ ਦੇ ਵਿੱਚ ਲੱਗਣਗੇ ਮੰਗਲ। ਆਹ ਤੁਹਾਨੂੰ ਦਿਖਾ ਦਿੰਦੇ ਹਾਂ ਬਾਹਰਲੇ ਬੰਨਿਓ ਵਿਊ, ਕਿੱਡਾ ਵਧੀਆ ਲੱਕੜਾਂ ਦਾ ਬਣਿਆ ਹੋਇਆ ਘਰ ਹੈ, ਹੋਮ ਸਟੇ। ਇੱਥੇ ਲੱਗੂਗਾ ਆਪਣਾ ਟੈਂਟ, ਬਣ ਗਈ ਗੱਲਬਾਤ। ਇੱਥੇ ਰੁਕਾਂਗੇ ਅੱਜ ਆਪਾਂ। ਚਾਰਜਿੰਗ ਦਾ ਬੋਰਡ ਆਪਣਾ ਲੱਗ ਗਿਆ, ਸਾਈਕਲ ਆਪਾਂ ਇੱਥੇ ਰੱਖ ਲਿਆ। ਹੁਣ ਲਾਉਣੇ ਆ ਟੈਂਟ, ਟੈਂਟ ਦੇ ਵਿੱਚ ਰੱਖਾਂਗੇ ਸਮਾਨ, ਉਸ ਤੋਂ ਬਾਅਦ ਦੇ ਵਿੱਚ ਥੋੜਾ ਬਹੁਤਾ ਬਾਹਰ ਘੁੰਮਾਂਗੇ। ਇੱਥੇ ਹੋਈ ਪਈ ਸੈਟਿੰਗ ਆਪਣੀ।
ਜੰਗਲ ਵਿੱਚ ਲੱਗੇ ਮੰਗਲ, ਮੰਗਲ ਲੱਗ ਜਾਂਦੇ ਨੇ, ਜਿੱਥੇ ਚਲੇ ਜਾਈਏ ਸੱਜਣਾ ਮਹਿਫਲ ਲੱਗ ਜਾਂਦੀ ਏ, ਜਿੱਥੇ ਚਲੇ ਜਾਈਏ ਸੱਜਣਾ। ਵੀਰ ਨੇ ਆਪਾਂ ਨੂੰ ਇੱਥੇ ਚਾਹ ਬਣਾ ਕੇ ਦੇ ਦਿੱਤੀ ਹੈ, ਚਾਹ ਪੀਂਦੇ ਆ। Let's go. आगे भी लेके आओ, अंदर भी ले आओ, साथ में पास ले आओ। ਅੱਜ ਬਹੁਤ ਵਧੀਆ ਲੱਗਦਾ ਪਿਆ, ਕੱਲੇ ਕੱਲੇ ਟੈਂਟ ਲਾ ਰਹੇ ਹਾਂ ਆਪਾਂ। ਕੱਲ ਘਰ ਸੀ ਤੇ ਅੱਜ ਬਿਨਾਂ ਘਰ ਤੋਂ ਟੈਂਟ ਦੀ ਸੈਟਿੰਗ, ਲਾਈਟਾਂ ਦੀ ਸੈਟਿੰਗ ਆਪਾਂ ਕਰ ਲਈ ਲਾਈਟ ਦੀ, ਤੇ ਹੁਣ ਜਿਹੜਾ ਟੈਂਟ ਆਪਣਾ ਲੱਗ ਜਾਏਗਾ। ਇਹ ਛੋਟੇ ਛੋਟੇ ਬੱਚੇ ਆਏ ਨੇ, ਬੜੇ ਪਿਆਰੇ ਬੱਚੇ ਆ, ਦਿਖਾਈ ਇਹਨਾਂ ਨੂੰ ਕਿਵੇਂ ਘੈਂਟ ਬੱਚੇ, ਪੂਰਾ ਵਧੀਆ ਇੰਜੋਏ ਹੋਏਗਾ ਅੱਜ ਦਾ ਦਿਨ। ਇੱਥੇ ਖਾਣ ਪੀਣ ਦਾ ਵੀ ਆਪਣਾ ਇੰਤਜ਼ਾਮ ਹੋ ਜਾਊਗਾ ਤੇ ਜਿਹੜਾ ਨਹਾਉਣ ਧੋਣ ਦਾ ਵੀ ਹੋ ਜਾਊਗਾ। ਇਹ ਮੇਨ ਜਿਹੜੀਆਂ ਆਪਣੀਆਂ ਲੋੜਾਂ ਹੁੰਦੀਆਂ, ਇੱਕ ਚਾਰਜਿੰਗ ਦੀ, ਨੈਟਵਰਕ ਆਉਂਦਾ ਪਰ ਥੋੜ੍ਹਾ ਜਿਹਾ ਆਸੇ-ਪਾਸੇ ਹੋ ਕੇ ਆ ਜਾਂਦਾ। ਸਵੇਰ ਦੀ ਵੀਡੀਓ ਪੋਸਟ ਕੀਤੀ ਉਹ ਪਰ ਹੋ ਨਹੀਂ ਰਹੀ। ਜਿੱਥੇ ਆਪਾਂ ਸਵੇਰੇ ਚੱਲੇ ਹਾਂ ਉੱਥੋਂ ਵਾਈਫਾਈ ਲੈ ਕੇ ਇੱਕ ਹੋ ਗਈ ਸੀ YouTube ਦੀ ਤੇ Facebook ਦੀ ਆਪਣੀ ਰਹਿ ਗਈ। ਲੈ ਚੱਲ ਇੱਥੇ ਹੌਲੀ ਹੌਲੀ ਤੰਬੂ ਆਪਣਾ ਲੱਗਦਾ ਪਿਆ। ਇਹ ਲੋ, ਇਹ ਲੈ, ਬਾਤ ਬਣ ਗਈ ਰੇ, ਟੈਂਟ ਲੱਗ ਗਿਆ ਰੇ। ਜਿੰਨਾ ਆਪਣਾ ਰਹਿਣ ਦਾ ਪ੍ਰਬੰਧ ਹੋ ਗਿਆ, ਰਹਿਣ ਦਾ ਪ੍ਰਬੰਧ ਇਹਨਾਂ ਨੇ ਕੀਤਾ ਆਪਣਾ। ਇਹਨੇ ਕਿਹਾ ਸੀ ਵੀ ਉੱਥੇ ਸਾਹਮਣੇ ਤੂੰ ਨਾ ਰੁਕ ਜਾ, ਮੈਂ ਮੰਦਿਰ 'ਚ ਰੁਕਣ ਲੱਗਿਆ ਸੀ। ਤੇ ਇਹ ਕਹਿੰਦਾ ਵੀ ਤੂੰ ਆ ਜਾ ਤੇ ਤੈਨੂੰ ਆਪਾਂ ਪੁੱਛ ਲੈਨੇ ਆ। ਉਹ ਸਾਹਮਣੇ ਇਹਨਾਂ ਦਾ ਹੋਮ ਸਟੇ ਜਿਹੜਾ ਨਾ ਉਹ ਗੌਰਮੈਂਟ ਵੱਲੋਂ ਬਣਿਆ ਆ ਲੱਕੜ ਦਾ। ਉੱਥੇ ਆਪਾਂ ਸਾਈਕਲ ਵੀ ਰੱਖ ਲਿਆ। ਸਾਈਕਲ ਤਾਂ ਵੈਸੇ ਆਪਾਂ ਇੱਧਰ ਲੈ ਕੇ ਆਏ ਨਾਲ ਹੀ ਉਹ ਸਾਈਕਲ। ਇਹ ਆਪਣੇ ਨਾਲ ਆਏ, ਨਹਾਉਣਾ ਸੀ ਸਮੁੰਦਰ ਦੇ ਵਿੱਚ, ਪਾਣੀ ਜਿਹੜਾ ਨਾ ਬਹੁਤ ਤੇਜ਼ ਹੈਗਾ।
ਤੇ ਪਾਣੀ ਤੇਜ਼ ਹੈ। ਇੱਕ ਸਮੁੰਦਰ ਦੇ ਪਾਣੀ ਦੇ ਵਿੱਚ ਨਹਾਉਣ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਦੂਜੇ ਪਾਣੀ ਨਾਲ ਨਹਾਉਣਾ ਪੈਂਦਾ। ਹੁਣ ਥੋੜ੍ਹੇ ਜਿਹੇ ਕੰਮ ਹੈਗੇ, ਦੋ ਤਿੰਨ ਕੱਪੜੇ ਥੋੜ੍ਹੇ ਧੋਣ ਵਾਲੇ ਆ, ਉਹ ਧੋ ਲਾਂਗੇ, ਵੀਡੀਓ ਐਡੀਟਿੰਗ ਕਰ ਲਾਂਗੇ। ਤੇ ਅੱਜ ਆਪਾਂ ਇਸ ਸਰਕਾਰੀ ਕੁਆਟਰ ਦੇ ਵਿੱਚ, ਯਾਨੀ ਕਿ ਲੱਕੜ ਦੇ ਬਣੇ ਹੋਮ ਸਟੇ ਦੇ ਵਿੱਚ ਰਵਾਂਗੇ। ਤੇ ਅੱਜ ਦਾ ਸਫ਼ਰ ਵੀ ਆਪਣਾ ਵਧੀਆ ਰਿਹਾ। ਇਹ ਛੋਟੂ ਦੁਕਾਨ ਕਰਦਾ ਤੇ ਇਹ ਆਪਣੇ ਮੰਮੀ ਡੈਡੀ ਦੇ ਨਾਲ ਜਿਹੜਾ ਹੋਮ ਸਟੇ ਆ ਉਹਦੇ ਵਿੱਚ ਰਹਿੰਦੇ ਆ। ਮਤਲਬ ਖਾਣਾ ਖੂਣਾ ਬਣਾਉਣਾ ਇਹਦੀ ਮੰਮੀ ਡੈਡੀ ਦੀ ਡਿਊਟੀ ਹੈ ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਸ਼ਾਮ ਨੂੰ 7 ਵਜੇ ਦੇ ਕਰੀਬ ਚਲੇ ਜਾਣਾ। ਖਾਣਾ ਪਾਣੀ ਵੀ ਆਪਣਾ ਇੱਥੇ ਹੋਵੇਗਾ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣਾ ਸਫ਼ਰਾਂ ਦੇ ਵਿੱਚ ਸਾਥ ਦਿੰਦੇ ਰਹਿਣਾ। ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਦੇ ਨਵੇਂ vlog ਦੇ ਵਿੱਚ। ਅੱਜ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, love you all, thanks love. ਦੇਖੋ ਸਮੁੰਦਰ ਦਾ ਕਿਨਾਰਾ ਕਿੰਨਾ ਵਧੀਆ।